ਹਾਂ, ਆ ਗਏ ਆਪਣੇ ਕੈਮਰਾਮੈਨ ਸਾਹਿਬ, ਲੇਟ ਕਰਵਾਤਾ। ਬਾਈ ਜੀ, ਕੀ ਹਾਲ ਆ?
ਠੀਕ ਆ, ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ।
ਤੁਹਾਨੂੰ ਵੀ ਬਹੁਤ ਬਹੁਤ ਸਤਿ ਸ੍ਰੀ ਅਕਾਲ। ਬੈਠੋ।
ਆ ਇਹ ਟੋਟਾ ਲੱਗਦਾ ਜੀ, ਬਾਜ਼ਾਰੋਂ ਦਹੀਂ ਲਿਆਓ ਤਾਂ ਅੱਡੇ ਤੱਕ ਆਉਂਦਿਆਂ ਲੱਸੀ ਬਣ ਜਾਂਦੀ। ਸਾਨੂੰ ਇੱਕ
ਰੰਗ ਰੁੰਗ ਵੀ ਹੋ ਗਿਆ ਸਾਰੇ।
ਬਿਲਕੁਲ ਚਾਰ ਚਫੇਰਾ ਬਿਲਕੁਲ ਵਧੀਆ ਹੋ ਗਿਆ।
ਤੁਹਾਡੀ ਉਮਰ ਕਿੰਨੀ ਸੀ ਜਦੋਂ ਤੁਸੀਂ ਸ਼ੁਰੂ ਕੀਤਾ ਆ?
ਇਹ ਮੇਰੀ ਉਮਰ ਜਿਹੜੀ ਹੈਗੀ ਆ ਉਦੋਂ ਪੰਤਾਲੀ ਸਾਲ ਦੇ ਕਰੀਬ।
ਤੇ ਜਿਹੜੇ ਆ ਸਿਆਲਾਂ ਵਿੱਚ ਰਜਾਈਆਂ ਦੱਬ ਕੇ ਬੈਠੇ ਰਹਿੰਦੇ ਆ ਨਾ ਮੂੰਹ ਵਿੱਚ ਦੇ ਕੇ, ਇੱਧਰ ਦੇਖ ਲਓ।
ਮੈਂ ਬਾਰਾਂ ਕਿਲੋਮੀਟਰ ਜਿੰਨਾ ਚਿਰ ਪੰਦਰਾਂ ਕਿਲੋਮੀਟਰ ਹੋ ਨਹੀਂ ਜਾਂਦੀ, ਮੈਨੂੰ ਚੈਨ ਨਹੀਂ ਆਉਂਦੀ।
ਅੱਛਾ ਅੱਛਾ
ਤੇ ਜਿੱਦਣ ਮੈਂ ਮਿਸ ਕਰ ਦੇਣਾ ਤੇ ਮੈਨੂੰ ਇਦਾਂ ਲੱਗਦਾ ਵੀ ਜਿੱਦਾਂ ਮੇਰਾ ਕੁਝ ਗਵਾਚ ਗਿਆ ਜ਼ਿੰਦਗੀ 'ਚ।
ਹਾਂ,
ਹਾਂਜੀ ਹਾਂਜੀ
ਜਿੱਦਾਂ ਤੁਸੀਂ ਕਹਿੰਦੇ ਆ ਵੀ ਗੁਜਰਾਤ ਵੀ ਜਾ ਕੇ ਆਏ ਆ, ਦੇਹਰਾਦੂਨ ਵੀ ਜਾ ਕੇ ਆਏ ਆ, ਤੇ ਇਹ ਤੁਹਾਨੂੰ ਪਤਾ ਕਿਵੇਂ ਲੱਗਦਾ ਵੀ ਉੱਥੇ ਐਥਲੈਟਿਕ ਮੀਟ ਹੈਗੀ ਆ?
ਹਾਂਜੀ ਹਾਂਜੀ
ਮੰਨ ਲਓ ਫਸਟ ਪੋਜੀਸ਼ਨ ਆਉਂਦੀ ਆ ਕਿਤੇ, ਤੇ ਉਹਨਾਂ ਦਾ ਕੋਈ ਪ੍ਰਾਈਜ਼ ਵਗੈਰਾ ਵੀ ਰੱਖਦੇ ਉਹ?
ਹਾਂਜੀ ਹਾਂਜੀ ਹਾਂਜੀ।
ਤੇ ਆਂਟੀ ਨਹੀਂ ਤੰਗ ਕਰਦੀ ਬਾਅਦ 'ਚ?
ਨਹੀਂ ਭਾਈ, ਇਹ ਤੇ ਬਹੁਤ ਚਲੋ ਮੇਰਾ ਕੈਸ਼ੀਅਰ ਹੀ ਉਹ ਆ, ਉਹਦੇ ਕੋਲ ਲੈ ਗਿਆ ਬਰਤਨ ਆ।
ਅੱਛਾ ਅੱਛਾ, ਉਹ ਆਂਟੀ ਕੋਲ ਲੈ ਕੇ ਵਰਤਦੇ ਆ ਤੁਸੀਂ, ਦੇਖ ਲਓ।
ਇਹ ਕਿਹੜੀ ਗੱਲ ਹੈ ਜੋ ਹੈ ਉਹ ਕੋਈ ਰੈਸਟ ਨਹੀਂ ਮੇਰੀ, ਰਾਤ ਨੂੰ ਨੌ ਵਜੇ ਤੋਂ ਬਾਅਦ ਮੇਰੀ ਰੈਸਟ ਆ ਬਸ ਬਸ।
ਕਰਦੇ ਜਾ ਕੇ ਕਿ ਨਹੀਂ? ਅੱਛਾ, ਨੌ ਵਜੇ ਤੱਕ ਬ੍ਰੇਕਾਂ ਲੱਗਣੀਆਂ। ਵਰਗੇ ਸਵੇਰੇ ਉੱਠ ਕੇ ਘੰਟਾ ਜ਼ੋਰ ਲਾ ਲੈਂਦੇ ਆ, ਮੁੜ ਕੇ ਦੁਪਹਿਰੇ ਝੋਕਾ ਲੱਗਦੀਆਂ।
ਇਹ ਜ਼ਿੰਦਗੀ ਨਿਕੰਮਾ ਕਹਿੰਦਾ ਮੈਨੂੰ ਕੰਮ ਨਹੀਂ, ਨਿਕੰਮਾ ਕਹਿੰਦਾ ਮੈਨੂੰ ਕੰਮ ਨਹੀਂ, ਤੇ ਕੰਮ ਵਾਲਾ ਕੰਮ ਵਾਲਾ ਕਹਿੰਦਾ ਕਿ ਮੇਰੇ ਕੋਲ ਵਿਹਲ ਨਹੀਂ।
ਹਾਂ ਹਾਂ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿੱਤਰ ਪਿਆਰਿਆਂ ਨੂੰ। ਜਿਵੇਂ ਕਿ ਤੁਸੀਂ ਹਾਈਲਾਈਟ ਤਾਂ ਸਾਰਿਆਂ ਨੇ ਵੇਖ ਹੀ ਲਏ ਆ, ਆਪਣੀ ਜਿਹੜੀ ਅੱਜ ਦੀ ਵੀਡੀਓ ਹੋਊਗੀ, ਪੂਰਾ ਵਲੌਗ ਹੋਊਗਾ, ਮਿੰਦੇ ਬਾਈ ਦੇ ਨਾਲ ਹੋਊਗਾ। ਜਾਣਾਂਗੇ ਉਹਨਾਂ ਦੀ ਜ਼ਿੰਦਗੀ ਦੇ ਬਾਰੇ, ਕੀ ਕੀ ਉਹਨਾਂ ਦੀਆਂ ਉਪਲਬਧੀਆਂ ਤੇ ਕਿਵੇਂ ਰਿਹਾ ਉਹਨਾਂ ਦੀ ਜ਼ਿੰਦਗੀ ਦਾ ਸਫ਼ਰ। ਨਾ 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 ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਵੀਡੀਓ ਜਾਣਕਾਰੀ ਲੈਣ ਲਈ ਐਂਡ ਤੱਕ ਜ਼ਰੂਰ ਵੇਖਿਓ। ਜੁੜੇ ਰਹੋ ਵੀਡੀਓ ਦੇ ਨਾਲ। ਲੈਨੇ ਆ ਮਿੰਦੇ ਬਾਈ ਨੂੰ ਨਾਲ ਤੇ ਕਰਦੇ ਆ ਦਿਲ ਦੀਆਂ ਗੱਲਾਂ। ਹਾਂ, ਆ ਗਏ ਆਪਣੇ ਕੈਮਰਾਮੈਨ ਸਾਹਿਬ, ਲੇਟ ਕਰਵਾਤਾ। ਆ ਗਏ ਆ, ਜਾਗ ਖੁੱਲ ਗਈ ਹਨਾ? ਆ ਜਾ ਆ ਜਾ ਮਾਮਾ, ਲੇਟ ਕਿੰਨਾ ਕਰਵਾਤਾ?
ਉਹ ਭਾਜੀ ਰਾਤੀ ਲੇਟ ਸੁੱਤੇ ਸੀ ਤਾਂ ਕਰਕੇ।
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਰਾਤ ਨੂੰ ਟਾਈਮ ਨਾਲ ਸੋਇਆ ਕਰ, ਸਵੇਰੇ ਆਪੇ ਜਾਗ ਆ ਜਾਂਦੀ ਆ।
ਹਾਂਜੀ, ਇਹ ਤਾਂ ਹੈ ਭਾਜੀ।
ਚੱਲੀਏ ਫੇਰ ਹੁਣ, ਲੇਟ ਬਹੁਤ ਆ ਮੰਮਾ ਅੱਜ।
ਚਲੋ ਚਲੋ ਮਹਾਰਾਜ। ਹਾਂਜੀ, ਇਹ ਤਾਂ ਹੈ।
ਹੈਂ, ਆ ਲੈ ਚਲੋ ਬਈ, ਆਪਾਂ ਬਾਈ ਤੁਰ ਪਏ ਆ ਹੁਣ ਮਿੰਦੇ ਬਾਈ ਦੇ ਵੱਲ ਨੂੰ।
ਚਲੋ ਚਲੋ ਚਲੀਏ।
ਤੇ ਕੈਮਰਾਮੈਨ ਆਪਣਾ ਅਯੂਬ ਖਾਨ ਸੀ ਅੱਜ ਦਾ, ਤੇ ਇਹਨੂੰ ਇਹਨੇ ਲੇਟ ਕਰਾਤਾ ਉਦਾਂ ਹਨਾ। ਤੇ ਹੁਣ ਆਪਾਂ ਟਿੱਬੇ ਦੇ ਬਾਜ਼ਾਰ ਵਿੱਚ ਦੀ ਲੰਘ ਰਹੇ ਆ, ਮਾੜਾ ਜਿਹਾ ਕੈਮਰਾ ਸਿੱਧਾ ਕਰਾਂ। ਇਹ ਆ ਸਪੀਡ ਬ੍ਰੇਕਰ ਆ ਗਿਆ ਹੈ, ਦੁਕਾਨ ਤੇ ਆ ਗਿਆ ਹੋਣਾ ਮੈਨੂੰ ਲੱਗਦਾ ਹਨਾ। ਸ਼ਟਰ ਡਾਊਨ ਆ ਯਾਰ, ਲੈ ਫੋਨ ਲਾਈਏ। ਹਾਂ, ਆ ਜਾਓ ਆ ਜਾਓ, ਅੱਗੇ ਆ ਜਾਓ ਤੁਸੀਂ। ਬਾਈ ਜੀ, ਕੀ ਹਾਲ ਆ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ।
ਤੁਹਾਨੂੰ ਵੀ ਬਹੁਤ ਬਹੁਤ ਸਤਿ ਸ੍ਰੀ ਅਕਾਲ। ਬੈਠੋ ਆਪਾਂ।
ਹੋਰ ਹੈਪੀ ਜੀ, ਠੀਕ ਠਾਕ ਸਭ?
ਵਧੀਆ ਵਧੀਆ ਸਰ, ਵਧੀਆ ਵਧੀਆ ਵਧੀਆ।
ਹਾਂ, ਪਰਿਵਾਰ ਠੀਕ ਠਾਕ? ਹਾਂਜੀ, ਚਲੋ ਜੀ।
ਤੇ ਆਹ ਕਰ ਲਿਓ, ਵਿੰਡੋ ਬੰਦ ਕਰ ਲਿਓ।
ਪਲਾਨ ਉਹਦਾ ਆਪਣਾ ਸੀਗਾ, ਫਿਰ ਅਸੀਂ ਕਿਹਾ ਵੀ ਚੱਲ ਕਿਤੇ ਖੁੱਲੇ ਥਾਂ ਤੇ ਚੱਲ ਕੇ ਆਪਾਂ ਬਣਾਉਂਦੇ ਹਾਂ ਆਪਣੀ ਹਨਾ ਜਾਣਕਾਰੀ ਆਪਣੀ ਇਕੱਠੀ ਕਰਦੇ ਆ ਵੀ ਜਿੱਥੇ ਕੋਈ ਡਿਸਟਰਬ ਨਾ ਕਰੇ।
ਠੀਕ, ਬਿਲਕੁਲ ਵਧੀਆ।
ਆਪਾਂ ਗਰਾਊਂਡ 'ਚ ਚੱਲੀਏ, ਪਿੰਡ ਵਾਲੀ ਗਰਾਊਂਡ 'ਚ।
ਹਾਂ, ਗਰਾਊਂਡ 'ਚ ਹੀ। ਹਾਂ, ਬਿਲਕੁਲ ਉੱਥੇ ਜਾ ਰਹੇ।
ਹਾਂ, ਅਜੂਬਾ ਫੜੀ।
ਲੈ ਆ ਚਾਰ ਕੁ ਕੱਢੇ ਮੈਂ ਇੱਥੋਂ ਦੁਕਾਨ ਤੋਂ ਲਾਏ, ਮੈਂ ਕਿਹਾ ਲਾ ਲਵਾਂ ਇਹਨਾਂ ਨੂੰ।
ਅੱਛਾ ਅੱਛਾ। ਹਾਂ, ਆ ਮਾਈਕ ਲਾ ਲਿਓ ਇੱਥੇ ਆਪਣੇ ਹੈਂ, ਤੇ ਆਵਾਜ਼ ਥੋੜੀ ਉੱਚੀ ਰੱਖਿਓ ਆਪਦੀ।
ਲਾ ਠੀਕ।
ਹਾਂ ਹਾਂ।
ਹਾਂਜੀ ਵਾਹਿਗੁਰੂ ਜੀ।
ਹੋਰ ਸੁਣਾਓ, ਸਿਹਤਾਂ ਕਾਇਮ ਆ?
ਹਾਂਜੀ, ਬਿਲਕੁਲ ਫਿੱਟ ਪੂਰਾ।
ਘਰੇ ਪਰਿਵਾਰ ਕਿਦਾਂ?
ਘਰ ਪਰਿਵਾਰ ਠੀਕ ਠਾਕ।
ਦੁਕਾਨ ਤੇ ਕਿੰਨੇ ਕੁ ਵਜੇ ਆ ਜਾਂਦੇ ਅੱਗੇ?
ਮੈਂ ਸਾਢੇ ਕੁ ਸੱਤ ਆ ਹੀ ਜਾਂਦਾ ਕਰੀਬ ਕਰੀਬ ਦੁਕਾਨ ਤੇ।
ਅੱਛਾ ਅੱਛਾ। ਆ ਜਦੋਂ ਮੈਂ ਲੰਘਿਆ ਉਦੋਂ ਹੈਗੇ, ਹੁਣ ਮੈਨੂੰ ਲੱਗਦਾ ਅਹ, ਘਰੇ ਚਲੇ ਗਿਆ ਸੀ।
ਹਾਂਜੀ ਹਾਂਜੀ, ਘਰੇ ਗਏ।
ਅੱਛਾ ਅੱਛਾ, ਵਧੀਆ। ਆ ਟਿੱਬੇ ਦੇ ਬਾਜ਼ਾਰ ਵਾਲੀ ਗਲੀ ਵਧੀਆ ਬਣ ਗਈ ਹੈ ਨਾ।
ਹਾਂਜੀ ਹਾਂਜੀ, ਹੁਣ ਤਾਂ ਬਹੁਤ ਵਧੀਆ।
ਆ ਆ ਇੰਨਾ ਕੁ ਰਹਿ ਗਿਆ ਸੀਗਾ।
ਪਹਿਲੇ ਤਾਂ ਇੱਦਾਂ ਇਹ ਟੋਟਾ ਲੱਗਦਾ ਸੀ, ਬਾਜ਼ਾਰੋਂ ਦਹੀਂ ਲਿਆਓ ਤਾਂ ਅੱਡੇ ਤੱਕ ਆਉਂਦਿਆਂ ਲੱਸੀ ਬਣ ਜਾਂਦੀ ਸੀ।
ਦਹੀਂ ਲਿਆਓ ਤਾਂ ਕਹਿੰਦੇ ਲੱਸੀ ਬਣ ਜਾਂਦੀ ਸੀ। ਵਾਕਈ ਸਹੀ ਗੱਲ ਆ। ਨਹੀਂ, ਹੁਣ ਵਧੀਆ, ਹੁਣ ਵਧੀਆ ਬਣ ਗਿਆ।
ਹੁਣ ਤੇ ਚਲੋ ਜਿਹੜੀਆਂ ਪਹਿਲੀਆਂ ਪੰਚਾਇਤਾਂ ਆਈਆਂ, ਉਹਨਾਂ ਨੇ ਵੀ ਬੜਾ ਸਾਥ ਦਿੱਤਾ ਮੈਨੂੰ ਪਿੰਡ ਵੱਲੋਂ।
ਹਾਂ ਹਾਂ।
ਤੇ ਨਗਰ ਖੇੜੇ ਦੇ ਵਿੱਚੋਂ ਐਵੇਂ ਕਿਉਂ ਕਹਿ ਦਈਏ, ਪਹਿਲੀਆਂ ਪੰਚਾਇਤਾਂ ਨੇ ਮੈਨੂੰ ਇੰਨੀ ਸਪੋਰਟ ਦਿੱਤੀ ਆ, ਉਹਦਾ ਕਰਕੇ ਹੀ ਮੈਂ ਅੱਜ ਗੇਮਾਂ ਦੇ ਵਿੱਚ ਆਇਆ। ਹੁਣ ਨਵੀਂ ਪੰਚਾਇਤ ਜਿਹੜੀ ਆ, ਉਹ ਕਹਿੰਦੇ ਕਿ ਪੂਰਾ ਸਾਥ ਦਿਆਂਗੇ, ਜਿਹੜੀ ਪਿਛਲੀ ਕਮੀ ਆ ਉਹ ਵੀ ਦੂਰ ਕਰ ਦਿਆਂਗੇ।
ਅੱਛਾ ਅੱਛਾ। ਹਾਂਜੀ, ਬਿਲ- ਠੀਕ ਠੀਕ ਆ।
ਮੈਨੂੰ ਬੜੀ ਮਜ਼ੇ ਦੀ ਗੱਲ ਹੋਈ ਆ ਇਹ।
ਹਾਂ, ਉਹ ਬੰਦੇ ਨੂੰ ਹੌਸਲਾ ਹਿੰਮਤ ਮਿਲ ਜਾਂਦੀ ਹੈ ਯਾਰ, ਹਨਾ?
ਤੇ ਹਾਂਜੀ ਹਾਂਜੀ,
ਕੋਈ ਮਗਰ ਮਾੜਾ ਮੋਟਾ ਥਾਪੀ ਦੇਣ ਵਾਲਾ ਵੀ ਬੰਦਾ ਉਹਦੇ ਆਸਰੇ ਤੁਰਿਆ ਰਹਿੰਦਾ।
ਮੈਂ ਕਿਹਾ ਜੀ ਜਦੋਂ ਪਿੱਛੋਂ ਸਪੋਰਟ ਹੋ ਜਾਏ ਤੇ ਸਾਡੇ ਬੱਚੇ ਅੱਗੇ ਕਿੱਦਾਂ ਨਾ ਵਧਣਗੇ।
ਹਾਂ, ਬਿਲਕੁਲ ਬਿਲਕੁਲ।
ਜਦੋਂ ਸਾਡੇ ਵਰਗੇ ਬਜ਼ੁਰਗ ਗਰਾਊਂਡਾਂ 'ਚ ਆਉਂਦੇ ਆ, ਇੱਕ ਸਾਨੂੰ ਆਪਣੇ ਆਪ ਨੂੰ ਨਜ਼ਾਰਾ ਤਾਂ ਵੱਖਰਾ, ਉਹ ਬੱਚੇ ਵੀ ਕੁਝ ਸਿੱਖਦੇ ਸਾਡੇ ਕੋਲੋਂ ਤੇ ਅਸੀਂ ਉਹਨਾਂ ਕੋਲ ਸਿੱਖੀਦਾ।
ਹੂੰ, ਬਿਲਕੁਲ। ਹਾਂ ਹਾਂ, ਚਾਹੀਦਾ ਵੀ ਆ, ਸਮੇਂ ਦੀ ਲੋੜ ਵੀ ਆ।
ਬਿਲਕੁਲ ਬਿਲਕੁਲ।
ਹੁਣ ਜਿਹੜੇ ਅੱਜ ਅੱਜ ਕੱਲ੍ਹ ਦੇ ਨਿਆਣੇ ਆ ਨਾ, ਅੱਜ ਕੱਲ੍ਹ ਦੇ ਬੱਚੇ ਆ, ਥੋੜਾ ਖੇਡਾਂ ਵੱਲੋਂ, ਗਰਾਊਂਡ ਵੱਲੋਂ ਦੂਰ ਆ।
ਬਹੁਤ ਇਹ ਇਹ ਚੀਜ਼ ਦੇ ਵਿੱਚ ਮੈਂ ਤੁਹਾਨੂੰ ਇੱਕ ਛੋਟੇ ਬੱਚੇ ਜਿਹੜੇ ਆ ਪੰਜ ਸਾਲ ਦੇ ਬੱਚੇ, ਉਹ ਗਰਾਊਂਡ 'ਚ ਤੁਹਾਨੂੰ ਦਿਖਾ ਲੂੰਗਾ। ਦੋ ਸਵਾ ਦੋ ਇੱਥੇ ਆਉਣਾ ਮੇਰੇ ਕੋਲ ਬੱਚੇ, ਬਾਰਾਂ ਬੱਚੇ ਆ ਮੇਰੇ ਕੋਲ ਇਸ ਵੇਲੇ।
ਅੱਛਾ ਅੱਛਾ। ਇਹ ਨਹੀਂ, ਦੁਪਹਿਰ ਨੂੰ?
ਹਾਂਜੀ, ਦੁਪਹਿਰ ਨੂੰ ਉਹ ਬਾਰਾਂ ਬੱਚੇ ਆਉਂਦੇ ਮੇਰੇ ਕੋਲ ਗਰਾਊਂਡ ਦੇ ਵਿੱਚ, ਜਿਨ੍ਹਾਂ ਨੂੰ ਮਤਲਬ ਪੂਰਾ ਖਿਆਲ ਦਿੱਤਾ ਜਾਂਦਾ।
ਅੱਛਾ, ਇੱਥੇ। ਅੱਛਾ ਅੱਛਾ। ਅੱਛਾ ਅੱਛਾ।
ਹਾਂ, ਉਹ ਪੰਜ ਸਾਲ ਦਾ ਬੱਚਾ ਕਹਿੰਦਾ ਮੈਂ ਨਹੀਂ ਹੰਭਦਾ, ਮੈਨੂੰ ਹੰਭਾਓ ਕਿੰਨਾ ਕੁ ਹੰਭਾਉਂਦੇ ਆ ਤੁਸੀਂ।
ਹਾਂ, ਅੱਛਾ, ਚਲੋ ਬਾਹਰ ਨਿਕਲ ਕੇ ਕਰ।
ਦੁਕਾਨ 'ਤੇ ਮਤਲਬ ਗਰਾਊਂਡ 'ਚ ਉੱਥੋਂ ਦੁਕਾਨ ਤੋਂ ਹੋ ਕੇ ਤੇ ਗਰਾਊਂਡ 'ਚ ਆਉਂਦੇ ਆ।
ਅੱਛਾ ਅੱਛਾ।
ਗਰਾਊਂਡ ਵਧੀਆ ਤਿਆਰੀ ਹੋ ਗਈ ਹੈ ਨਾ ਟੂਰਨਾਮੈਂਟ ਦਾ ਕਰਕੇ।
ਕੱਲ੍ਹ ਇਸੇ ਕਰਕੇ ਹੋਰ ਵੀ ਸਫਾਈ ਕੀਤੀ ਹੈ ਇਸ ਗਰਾਊਂਡ ਨੂੰ ਕਿ ਸਾਨੂੰ ਇੱਕ ਬਿਲਕੁਲ ਚਾਰ ਚਫੇਰਾ ਬਿਲਕੁਲ ਵਧੀਆ ਹੋ ਗਿਆ।
ਰੰਗ ਰੁੰਗ ਵੀ ਹੋ ਗਿਆ ਸਾਰੇ। ਹੂੰ, ਚਲੋ ਵਧੀਆ।
ਹਾਂਜੀ ਹਾਂਜੀ।
ਟੂਰਨਾਮੈਂਟ ਕਾਫੀ ਟਾਈਮ ਬਾਅਦ ਲੱਗਾ ਹੈ ਨਾ ਹੁਣ।
ਇਹ ਮੇਰੇ ਖਿਆਲ ਦਸ ਸਾਲ ਹੀ ਕਰੀਬ ਕਰੀਬ ਹੋ ਚੱਲੇ ਆ ਇਹਨਾਂ ਟੂਰਨਾਮੈਂਟਾਂ ਨੂੰ।
ਹਾਂ
ਅਸੀਂ ਤਾਂ ਇਹਨਾਂ ਨੂੰ ਦੇਖ ਦੇਖ ਕੇ ਤਾਂ ਹੈਰਾਨ ਹੋ ਗਏ ਕਿ ਦਸ ਸਾਲ ਦੇ ਵਿੱਚ ਕੁਝ ਤਾਂ ਕੁਝ ਬਣਨਾ ਸੀ, ਜਿਹੜਾ ਬਹੁਤ ਪਿੱਛੇ ਲੂਜ਼ ਹੋ ਹੋ ਚੁੱਕਾ ਇਸ ਵੇਲੇ।
ਹਾਂ ਹਾਂ ਚਲੋ ਠੀਕ ਆ।
ਹਾਂਜੀ ਹਾਂਜੀ। ਤੇ ਹੁਣ ਦੁਬਾਰਾ ਇਹ ਇੱਕ ਪਹਿਲ ਦਾ ਕਦਮ।
ਤੇ ਕੱਟ ਕੇ ਬਣਾਇਓ। ਹਾਂਜੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਤੁਸੀਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੇਖ ਲਿਆ, ਜਿਹੜੇ ਸ਼ਖਸ ਨਾਲ ਆਪਾਂ ਤੁਹਾਨੂੰ ਅੱਜ ਮਿਲਾਉਣ ਜਾ ਰਹੇ ਹਾਂ ਉਹ ਕਿਸੇ ਜਾਣਕਾਰੀ ਦਾ ਮੁਹਤਾਜ ਨਹੀਂ ਗਾ। ਬਾਈ ਮਹਿੰਦਰ ਲਾਲ ਜੀ ਪਿੰਡ ਟਿੱਬਾ ਤੋਂ ਮਸ਼ਹੂਰ ਐਥਲੀਟ ਨੇ ਤੇ ਉਹਨਾਂ ਨਾਲ ਆਪਾਂ ਦਿਲ ਦੀਆਂ ਗੱਲਾਂ ਕਰਾਂਗੇ, ਉਹਨਾਂ ਬਾਰੇ ਜਾਣਕਾਰੀ ਇਕੱਠਾ ਕਰ- ਇਕੱਠੀ ਕਰਾਂਗੇ। ਬਾਈ ਜੀ ਆ ਜਾਓ।
ਵਾਹਿਗੁਰੂ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂ, ਬਹੁਤ ਵਧੀਆ।
ਤੇ ਬੜੀ ਚਿਰ ਤੋਂ ਦਿਲ ਕਰਦਾ ਸੀ ਤੁਹਾਡੇ ਨਾਲ ਗੱਲਬਾਤ ਕਰਨ ਨੂੰ, ਤੇ ਅੱਜ ਆਪਾਂ ਇਕੱਠੇ ਹੋਏ ਆ।
ਬੜੀ ਖੁਸ਼ੀ ਮਿਲੀ ਹੈ ਇਸ ਇਸ ਗੱਲ ਦੀ ਕਿ ਤੁਸੀਂ ਸਾਡੇ ਨਾਲ ਇਹ ਰਾਬਤਾ ਥੋੜ੍ਹਾ ਕਾਇਮ ਕੀਤਾ।
ਹਾਂ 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 ਹਾਂ
ਸਾਨੂੰ ਤੁਹਾਡੇ ਵਰਗੇ ਵੀਰਾਂ ਦੀ ਬੜੀ ਲੋੜ ਆ।
ਹਾਂ ਹਾਂ ਹਾਂ
ਇੱਕ ਵਧਾਈ ਦੇ ਪਾਤਰ ਹੋ ਤੁਸੀਂ, ਜੋ ਜਦੋਂ ਸਾਡੀ ਉਮਰ ਦੇ ਖਿਡਾਰੀਆਂ ਨੂੰ ਤੁਸੀਂ ਇੱਕ ਦੇਖਦੇ ਆ ਪਹਿਲ ਦੀ ਪੱਖੋਂ, ਜਿੱਦਾਂ ਤੁਹਾਡਾ ਬਚਪਨ ਆ ਨਾ ਜਾਂ ਸਾਡਾ ਬਚਪਨ ਆ, ਉਹ ਸਾਨੂੰ ਉਦੋਂ ਵੀ ਉੱਪਰ ਲੈ ਕੇ ਜਾਂਦਾ।
ਨਹੀਂ ਨਹੀਂ ਮਹਾਰਾਜ। ਹਾਂ ਹਾਂ ਬਿਲਕੁਲ। ਤੁਸੀਂ ਨਾ ਮਾੜਾ ਜਿਹਾ ਕੈਮਰੇ ਵੱਲ ਨੂੰ ਰਹਿਣਾ ਆਪਾਂ, ਤੇ ਕਿਉਂਕਿ ਆਪਣਾ ਦਰਸ਼ਕਾਂ ਨਾਲ ਆਪਾਂ ਗੱਲਬਾਤ ਸਾਰੀ ਕਰਨੀ ਆ ਨਾ।
ਜੀ ਵਾਹਿਗੁਰੂ।
ਤੇ ਬਾਈ ਜੋ ਤੁਹਾਡੇ ਮਨਾਂ ਦੇ ਵਿੱਚ ਸਵਾਲ ਹੋਣਗੇ ਬਾਈ ਜੀ ਬਾਰੇ, ਕੋਈ ਪੁੱਛਣੇ ਹੋਣਗੇ, ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਨਾਲੇ ਇਹ ਵੀ ਦੱਸਿਓ ਵੀ ਜਾਣਕਾਰੀ ਕਿਵੇਂ ਲੱਗੀ ਆ ਬਾਈ ਜੀ ਬਾਰੇ, ਹਨਾ। ਤੇ ਬਾਈ ਜੀ, ਜਿੱਦਾਂ ਤੁਸੀਂ ਕਾਫੀ ਟਾਈਮ ਤੋਂ, ਮੈਂ ਜਦੋਂ ਦਾ ਮੈਂ ਤੁਹਾਨੂੰ ਦੇਖ ਰਿਹਾ, ਤੁਸੀਂ ਗਰਾਊਂਡ ਨਾਲ ਕਾਫੀ ਜੁੜੇ ਹੋਏ ਬੰਦੇ ਹੋ ਨਾ।
ਜੀ ਵਾਹਿਗੁਰੂ।
ਤੇ ਜਿਹੜਾ ਤੁਹਾਡਾ ਐਥਲੈਟਿਕ ਮੀਟ ਦਾ ਦੌਰ ਆ, ਇਹ ਕਿਹੜੀ ਉਮਰ ਤੋਂ ਤੁਸੀਂ ਸ਼ੁਰੂ ਕੀਤਾ ਸੀਗਾ?
ਮੈਨੂੰ ਉੱਨੀ ਸੌ ਨੜਿਨਵੇਂ ਦੇ ਵਿੱਚ ਇਹ ਆਪਣੇ ਇੱਥੋਂ ਭਵਾਨੀਪੁਰ ਤੋਂ, ਹਾਂ, ਲਛਮਣ ਦਾਸ, ਭਗਵਾਨ ਦਾਸ, ਇਹ ਦੋ ਜਣੇ ਮੈਨੂੰ ਬਹੁਤ ਮਤਲਬ ਉਹਨਾਂ ਨੇ ਉਤਸ਼ਾਹਿਤ ਕੀਤਾ ਇਸ ਚੀਜ਼ ਨੂੰ, ਅਤੇ ਮੈਂ ਗਰਾਊਂਡ ਦੇ ਵਿੱਚ ਉਦੋਂ ਉਤਰਿਆ ਅਤੇ ਮੈਂ ਉਹਨਾਂ ਦਾ ਉਸਤਾਦ ਮੰਨ ਕੇ ਅਤੇ ਫਿਰ ਇੱਧਰ ਨੂੰ ਆਇਆ।
ਅੱਛਾ। ਅੱਛਾ ਅੱਛਾ। ਅੱਛਾ। ਓਕੇ।
ਇੱਕ ਮਿਲਖਾ ਸਿੰਘ ਦਾ, ਇੱਕ ਫੌਜਾ ਸਿੰਘ ਦਾ ਨਾਮ ਮੈਂ ਸੁਣਦਾ ਸੀ।
ਓਕੇ।
ਜਦੋਂ ਮੈਂ ਨਾਮ ਸੁਣਦਾ ਸੀ ਤਾਂ ਮੈਨੂੰ ਹੋਰ ਖੁਸ਼ੀ ਮਿਲਦੀ ਸੀ ਕਿ ਸਾਡੇ ਐਡੇ ਐਡੇ ਵੱਡੇ ਐਥਲੀਟ ਆਏ ਆ, ਇੱਕ ਵਰਲਡ ਲੈਵਲ ਦੇ ਐਥਲੀਟ ਆਏ ਆ, ਅਤੇ ਸਾਡੇ 'ਚ ਕਿਹੜੀ ਕਮੀ ਆ ਜਿਹੜੀ ਅਸੀਂ ਉਹਨੂੰ ਪੂਰੀ ਨਹੀਂ ਕਰ ਸਕਦੇ।
ਹਾਂ ਬਿਲਕੁਲ। ਹੂੰ ਤਾਂ ਉਦੋਂ ਤੁਹਾਡੀ ਉਮਰ ਕਿੰਨੀ ਸੀ ਜਦੋਂ ਤੁਸੀਂ ਸ਼ੁਰੂ ਕੀਤਾ ਆ ਜਿਮ?
ਇਹ ਮੇਰੀ ਉਮਰ ਜਿਹੜੀ ਹੈਗੀ ਆ ਉਦੋਂ ਪੰਤਾਲੀ ਸਾਲ ਦੇ ਕਰੀਬ।
ਓਕੇ, ਪੰਤਾਲੀ ਸਾਲ ਦੀ।
ਹਾਂਜੀ ਹਾਂਜੀ।
ਹੁਣ ਉਮਰ ਕਿੰਨੀ ਆ ਤੁਹਾਡੀ?
ਹੁਣ ਮੇਰੀ ਸੱਤਰ ਦੇ ਕਰੀਬ ਆ ਜੀ ਇਸ ਵੇਲੇ ਉਮਰ।
ਵਾਹ, ਦੇਖ ਲਓ ਬਾਈ। ਤੇ ਜਿਹੜੇ ਆ ਸਿਆਲਾਂ ਵਿੱਚ ਰਜਾਈਆਂ ਦੱਬ ਕੇ ਬੈਠੇ ਰਹਿੰਦੇ ਆ ਨਾ ਮੂੰਹ ਵਿੱਚ ਦੇ ਕੇ, ਇੱਧਰ ਦੇਖ ਲਓ, ਜਿਉਂਦੀ ਜਾਗਦੀ ਮਿਸਾਲ ਆ ਆਪਣੇ ਅੱਗੇ। ਇੱਕ ਮੈਂ ਜਦੋਂ ਸਵੇਰੇ ਅਸੀਂ ਜਿਮ ਆਉਂਦੇ ਆ, ਲਗਭਗ ਪੰਜ ਕੁ ਵਜੇ ਅਸੀਂ ਆਈਦਾ ਨਾ, ਤੁਸੀਂ ਮੈਨੂੰ ਡੇਲੀ ਟੱਕਰਦੇ ਆ,
ਹਾਂਜੀ ਹਾਂਜੀ।
ਤੇ ਸਵੇਰ ਨੂੰ।
ਤੁਸੀਂ ਜਾਂਦੇ ਹੁੰਦੇ ਆ ਬਾਬਾ ਦਰਬਾਰਾ ਸਿੰਘ ਜੀ ਵੱਲ ਨੂੰ?
ਹਾਂਜੀ ਹਾਂਜੀ, ਪਹਿਲਾਂ ਬਾਰਾਂ ਕਿਲੋਮੀਟਰ
ਤੇ ਬਾਬਾ ਦਰਬਾਰਾ ਸਿੰਘ ਜੀ ਤੱਕ ਜਾਂਦੇ ਕਿ ਜਾਂ ਉਹ ਤੋਂ ਅੱਗੇ ਵੀ ਜਾਂਦੇ ਆ?
ਉੱਥੋਂ ਅੱਗੇ ਵੀ ਚੱਲਣਾ ਮੈਂ ਬਾਰਾਂ ਕਿਲੋਮੀਟਰ, ਜਿੰਨਾ ਚਿਰ ਪੰਦਰਾਂ ਕਿਲੋਮੀਟਰ ਹੋ ਨਹੀਂ ਜਾਂਦੀ ਮੈਨੂੰ ਚੈਨ ਨਹੀਂ ਆਉਂਦੀ।
ਪਹਿਲਾਂ ਤੁਸੀਂ ਜਾਂਦੇ ਉੱਥੇ, ਉੱਥੋਂ ਫੇਰ?
ਉੱਥੋਂ ਵਾਪਸ ਮੈਂ ਬਿਧੀਪੁਰ।
ਅੱਛਾ, ਬਿਧੀਪੁਰ।
ਹਾਂ, ਫਿਰ ਬਿਧੀਪੁਰ ਤੋਂ ਫਿਰ ਵਾਪਸੀ।
ਤੁਸੀਂ ਬਿਧੀਪੁਰ ਤੋਂ ਮੇਰੇ ਹਿਸਾਬ ਨਾਲ ਦੁੱਧ ਲੈ ਕੇ ਆਉਂਦੇ ਆ ਨਾ ਰੋਜ਼?
ਹਾਂਜੀ ਬਿਲਕੁਲ ਜੀ, ਰੋਜ਼ਾਨਾ ਦੁੱਧ ਲਿਆਉਣਾ ਤੁਰ ਕੇ।
ਤੁਰ ਕੇ ਹੀ ਜਾਂਦੇ ਆ? ਤੇ ਤ- ਮਤਲਬ ਉਸ ਤੋਂ ਬਾਅਦ ਫਿਰ ਗਰਾਊਂਡ 'ਚ ਵੀ ਆਉਂਦੇ ਆ?
ਗਰਾਊਂਡ 'ਚ ਵੀ ਆਉਣਾ, ਇੱਥੇ ਵੀ ਬਾਰਾਂ ਚੌਦਾਂ ਚੱਕਰ ਸੌਖੇ ਲਾ ਕੇ ਤੇ ਫਿਰ ਮਜ਼ਾ ਆਉਂਦਾ ਮੈਨੂੰ। ਤੇ ਜਿੱਦਣ ਮੈਂ ਮਿਸ ਕਰ ਦੇਣਾ ਤੇ ਮੈਨੂੰ ਇੱਦਾਂ ਲੱਗਦਾ ਵੀ ਜਿੱਦਾਂ ਮੇਰਾ ਕੁਝ ਗਵਾਚ ਗਿਆ ਜ਼ਿੰਦਗੀ 'ਚ, ਮੈਂ ਉਹ ਮਿਸ ਨਹੀਂ ਕਰ ਸਕਦਾ ਉਹਨੂੰ।
ਅੱਛਾ ਅੱਛਾ। ਹਾਂ ਹਾਂ। ਦੇਖ ਲਾ ਵੀ ਇਹ ਕਿੰਨੀ ਲਗਨ ਆ ਨਾ ਯਾਰ ਤੁਹਾਡੀ।
ਲਗਨ ਲਗਨ ਹੋਊਗੀ ਤੇ ਖਿਡਾਰੀ ਬਣਦਾ।
ਹਾਂ
ਖਿਡਾਰੀ ਤੇ ਭਗਤੀ ਇੱਕ ਇੱਕ ਜਗ੍ਹਾ ਦੇ ਪਹਿਲੂ ਆ।
ਹਾਂ, ਚਲੋ ਵਧੀਆ। ਤੇ ਇੱਕ ਹੋਰ ਆਪਣੇ ਦਰਸ਼ਕਾਂ ਨੂੰ ਦੱਸੋ, ਤੁਸੀਂ ਹੁਣ ਤੱਕ ਟੋਟਲ ਮੈਡਲ ਕਿੰਨੇ ਜਿੱਤ ਜਿੱਤ ਚੁੱਕੇ ਹੋ ਹੁਣ?
ਇਸ ਵੇਲੇ ਮੇਰੇ ਕੋਲ ਕਰੀਬ ਚਾਲੀ ਦੇ ਕਰੀਬ ਮੈਡਲ ਆ। ਮੈਂ ਤਾਂ ਦੋਸਤਾਂ ਨੂੰ ਕਾਫੀ ਵੰਡੇ ਆ ਇਹ, ਤੇ ਹੁਣ ਮੌਜੂਦਾ ਮੇਰੇ ਕੋਲ ਤੀਹ ਮੈਡਲ ਹੈ ਇਸ ਵੇਲੇ, ਐਟ ਏ ਟਾਈਮ ਵੀ ਹੈ।
ਅੱਛਾ। ਤੀਹ ਮੈਡਲ ਹੈਗੇ ਆ ਤੁਹਾਡੇ ਕੋਲ।
ਹਾਂਜੀ ਹਾਂਜੀ।
ਠੀਕ ਆ। ਤੇ ਮਤਲਬ ਈਵੈਂਟ ਕਿਹੜਾ ਤੁਸੀਂ ਖੇਡਦੇ ਆ ਮਤਲਬ?
ਜ਼ਿਆਦਾ ਮੈਂ ਹਾਫ ਮੈਰਾਥਨ ਇੱਕੀ ਕਿਲੋਮੀਟਰ ਦਾ ਜ਼ਿਆਦਾ ਮੈਂ ਖੇਡਦਾ।
ਇੱਕੀ ਕਿਲੋਮੀਟਰ ਦਾ।
ਹਾਂਜੀ ਹਾਂਜੀ।
ਜਿੱਦਾਂ ਛੋਟੇ ਈਵੈਂਟ ਹੋ ਗਿਆ ਸੌ, ਦੋ ਸੌ, ਚਾਰ ਸੌ, ਉਹ ਵੀ ਖੇਡਦੇ ਕਿ ਨਹੀਂ?
ਉਹ ਇਹ ਇਹਦੇ ਵਿੱਚ ਮਤਲਬ ਮੈਂ ਕਰਦਾ, ਉਹ ਇੰਜੋਏ ਦੇ ਤੌਰ 'ਤੇ ਕਰਦਾ ਜਦੋਂ ਵੀ ਕਰਦਾ ਕਿਤੇ।
ਅੱਛਾ।
ਹਾਂ, ਇੱਕ ਮੈਂ ਜ਼ਿੰਦਗੀ 'ਚ ਹਰਡਲ ਰੇਸ ਲਾਈ ਆ, ਹਰਡਲ, ਉਹ ਮੈਂ ਲਾਈ ਆ ਮਸਤੂਆਣੇ।
ਤੇ ਅੱਛਾ ਅੱਛਾ। ਮਸਤੂਆਣਾ ਸਾਹਿਬ।
ਹਾਂਜੀ ਹਾਂਜੀ, ਉੱਥੇ ਮਸਤੂਆਣੇ ਸਾਹਿਬ ਸੰਗਰੂਰ ਦੇ ਨੇੜੇ।
ਉਹ ਲੈ, ਉਹ ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦੇਵਾਂ, ਮਸਤੂਆਣਾ ਸਾਹਿਬ ਸੰਗਰੂਰ ਤੁਸੀਂ ਕਹਿੰਦੇ ਆ ਨਾ?
ਜੀ ਵਾਹਿਗੁਰੂ ਜੀ।
ਹਾਂ, ਮੈਂ ਵੀ ਉੱਥੇ ਸੀ ਪੀ ਐਡ ਕੀਤੀ ਆ, ਮੈਂ ਉੱਥੇ ਰਿਹਾ ਦੋ ਸਾਲ।
ਹਾਂ ਠੀਕ ਹੈ।
ਤੇ ਹਾਂ, ਤੇ ਮੇਰੀਆਂ ਵੀ ਬਹੁਤ ਯਾਦਾਂ ਉਹ ਜੁੜੀਆਂ ਹੋਈਆਂ ਉੱਥੇ ਮਸਤੂਆਣਾ ਸਾਹਿਬ ਦੇ ਨਾਲ।
ਤੇ ਮਸ ਮਸਤੂਆਣਾ ਸਾਹਿਬ ਮੈਨੂੰ ਇੱਕ ਬਹੁਤ ਵਧੀਆ ਉੱਥੇ ਦੀ ਗੱਲਬਾਤ ਲੱਗੀ ਕਿ ਜਿਹਨੇ ਸੀ ਪੀ ਆਈ ਦੇ ਐਡ ਦੇ ਵਿਦਿਆਰਥੀ ਆ ਉੱਥੇ, ਉਹ ਹੀ ਸਾਰੇ ਉੱਥੋਂ ਦਾ ਕੰਟਰੋਲ ਆ, ਇੱਕ ਵੱਡਾ ਕੰਟਰੋਲ ਆ ਉਹਨਾਂ ਦਾ।
ਹਾਂ ਆਪਾਂ ਹਾਂਜੀ। ਉਹ ਜਿਹੜੇ ਯਾਨੀ ਕਿ ਈਵੈਂਟ ਸਾਰੇ ਉਹ ਆਫੀਸ਼ੀਏਟਿੰਗ ਸਾਰੇ ਉਹੀ ਕਰਾਉਂਦੇ ਆ ਫਿਜ਼ੀਕਲ ਵਾਲੇ।
ਹਾਂਜੀ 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 ਹਾਂਜੀ, ਇੱਕ ਬਹੁਤ ਖੁਸ਼ੀ ਦੀ ਗੱਲ ਆ।
ਅਸੀਂ ਵੀ, ਹਾਂ, ਅਸੀਂ ਆਪ ਉੱਥੇ ਕਰਾਉਂਦੇ ਰਹੇ ਆ।
ਠੀਕ ਹੈ ਵਾਹਿਗੁਰੂ ਜੀ।
ਤੇ ਤੁਸੀਂ ਉਦੋਂ ਵੀ ਮੇਰੇ ਕੋਲ ਪਹਿਲਾਂ ਗੱਲ ਕੀਤੀ ਹੈ, ਤੁਸੀਂ ਹੋ ਕੇ ਆਏ ਆ, ਤਾਂ ਮੇਰੀਆਂ ਉਹ ਸਾਰੀ ਦਿਮਾਗ ਦੀ ਸੂਈ ਉੱਥੇ ਮਤਲਬ ਚੱਲ ਗਈ ਵੀ ਜਿੱਦਾਂ ਅਸੀਂ ਕਰਾਉਂਦੇ ਰਹੇ ਆ ਨਾ।
ਵਾਹਿਗੁਰੂ, ਬਹੁਤ ਖੁਸ਼ੀ ਦੀ ਗੱਲ ਆ।
ਬਹੁਤ ਮਜ਼ਾ ਬਹੁਤ ਆਉਂਦਾ ਯਾਰ ਉੱਥੇ।
ਤੁਹਾਨੂੰ ਮਿਲ ਕੇ ਵੀ ਖੁਸ਼ੀ ਮਿਲੀ ਆ ਮੈਨੂੰ।
ਹਾਂ
ਸਾਡੇ ਇੱਕ ਮੈਂ ਹੁਣ ਨਗਰ ਵਾਸਤੇ ਖੇਡਦਾ, ਮੈਂ ਆਪਣੀ ਜ਼ਿੰਦਗੀ ਦਾ ਜਿਹੜਾ ਮੇਰਾ ਪਹਿਲੂ ਹੋਊਗਾ, ਮੇਰਾ ਨਗਰ ਹੋਊਗਾ, ਉਹਦੇ ਵਿੱਚ ਰਤਨ ਸਿੰਘ ਤੇ ਬਾਬਾ ਗਿਆਨ ਸਿੰਘ ਕੁੱਤੀਆਂ ਵਾਲੇ, ਰਤਨ ਸਿੰਘ ਰਤੂ ਕੋਚ ਕਬੱਡੀ ਦੇ, ਤੇ ਇੱਕ ਬਾਬਾ ਬਾਬਾ ਗਿਆਨ ਸਿੰਘ ਜੀ ਜਿਹੜੇ ਰਤੂ ਦੇ ਉਸਤਾਦ ਸੀ, ਬਾਬਾ ਗਿਆਨ ਸਿੰਘ ਜੀ ਕੁੱਤੀਆਂ ਵਾਲੇ, ਉਹ ਮੇਰੇ ਉਸਤਾਦ ਆ ਦੋਨੇ।
ਹਾਂ ਹਾਂ ਹਾਂ। ਰਤਨ ਸਿੰਘ ਰਤੂ ਉਹ ਕਬੱਡੀ। ਅੱਛਾ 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 ਅੱਛਾ। ਹਾਂ, ਬਹੁਤ ਨਾਮ ਰਿਹਾ। ਹਾਂ। ਅੱਛਾ ਅੱਛਾ। ਅੱਛਾ।
ਮੈਂ ਉਹਨਾਂ ਕੋਲ ਜ਼ਿੰਦਗੀ 'ਚ ਬਹੁਤ ਕੁਝ ਸਿੱਖਿਆ ਤੇ ਅੱਜ ਉਹਨਾਂ ਦੀ ਯਾਦ ਇੱਕ ਆ ਗਰਾਊਂਡ 'ਚ ਖਲੋਤੇ ਨਾ, ਅੱਜ ਜਿੱਦਾਂ ਇੱਕ ਪਿਓ ਦਾ ਸਾਥ ਆ, ਉਹ ਮੈਨੂੰ ਸਾਥ ਮਿਲਦਾ।
ਹਾਂ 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 ਹਾਂ।
ਮਿਲਖਾ ਸਿੰਘ, ਫੌਜਾ ਸਿੰਘ, ਇਹ ਤਾਂ ਬਹੁਤ ਵੱਡੀਆਂ ਸ਼ਖਸੀਅਤਾਂ ਆਈਆਂ, ਪਰ ਅਸੀਂ ਉਹਨਾਂ ਨੂੰ ਵੀ ਜਿੱਥੋਂ ਸ਼ੁਰੂ ਕੀਤਾ, ਮੈਂ ਉਹਨਾਂ ਨੂੰ ਵੀ ਇੱਕ ਉਹਨਾਂ ਦੇ ਬਰਾਬਰ ਦਾ ਦਰਜਾ ਦੇ ਦੇ ਰਿਹਾ।
ਅੱਛਾ। ਹਾਂ ਹਾਂ। ਆਪਾਂ ਮਾੜਾ ਜਿਹਾ ਤੁਰ ਫਿਰ ਕੇ ਗੱਲਬਾਤ ਕਰਦੇ ਹਾਂ ਨਾ।
ਜੀ ਵਾਹਿਗੁਰੂ ਜੀ।
ਤੇ ਇੱਕ ਮੈਨੂੰ ਇਹ ਦੱਸੋ ਵੀ ਜਿੱਦਾਂ ਤੁਸੀਂ ਐਥਲੈਟਿਕ ਮੀਟ ਤੇ ਜਾਂਦੇ ਆ, ਜਿੱਦਾਂ ਹੁਣ ਤੁਸੀਂ ਕਹਿੰਦੇ ਆ ਵੀ ਗੁਜਰਾਤ ਵੀ ਜਾ ਕੇ ਆਏ ਆ, ਦੇਹਰਾਦੂਨ ਵੀ ਜਾ ਕੇ ਆਏ ਆ, ਤੇ ਇਹ ਤੁਹਾਨੂੰ ਪਤਾ ਕਿਵੇਂ ਲੱਗਦਾ ਵੀ ਉੱਥੇ ਐਥਲੈਟਿਕ ਮੀਟ ਹੈਗੀ ਆ?
ਹਾਂਜੀ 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 ਹਾਂਜੀ। ਇਹ ਮੇਰੇ ਨਾਲ ਕਾਫੀ ਐਸੋਸੀਏਸ਼ਨਾਂ ਜੁੜੀਆਂ ਪਈਆਂ, ਕੋਈ ਚੰਡੀਗੜ੍ਹ ਦੀਆਂ, ਕੋਈ ਜਲੰਧਰ ਦੀਆਂ, ਕੋਈ ਦੇਹਰਾਦੂਨ ਦੀਆਂ।
ਅੱਛਾ। ਅੱਛਾ।
ਇਹ ਮੇਰੇ ਨਾਲ ਐਸੋਸੀਏਸ਼ਨਾਂ ਜੁੜੀਆਂ ਪਈਆਂ, ਉਹਦੇ ਜ਼ਰੀਏ ਮੇਰੇ ਨਾਲ ਲਿੰਕ ਬਣੇ ਪਏ WhatsApp 'ਤੇ, ਤੋਂ ਮੈਨੂੰ ਉੱਥੋਂ ਦੇ ਲਿੰਕ ਆ ਜਾਂਦੇ ਆ ਤੇ ਫਿਰ ਮੈਂ ਉਹਨਾਂ ਦੀ ਤਿਆਰੀ ਕਰ ਲੈਂਦਾ।
ਹਾਂ। ਅੱਛਾ। ਅੱਛਾ। ਠੀਕ ਆ। ਅੱਛਾ।
ਹਫਤਾ ਹਫਤਾ ਮੈਨੂੰ ਦੁਕਾਨ ਤੋਂ ਕਈ ਵਾਰ ਗਾਇਬ ਹੋਣਾ ਪੈਂਦਾ ਤੇ ਮੈਂ ਮੈਚਾਂ ਦਾ ਕਰਕੇ ਜ਼ਰੂਰ ਨਿਕਲ ਜਾਂਦਾ, ਆਪਣਾ ਖਰਚਾ ਕਾਫੀ ਕਰਦਾ ਮੈਂ।
ਅੱਛਾ। ਤੇ ਨਹੀਂ, ਦੁਕਾਨ ਤੇ ਜੇ ਤੁਸੀਂ ਚਲੇ ਜਾਂਦੇ, ਮਗਰ ਕੋਈ ਹੁੰਦਾ ਕਿ ਜਾਂ ਦੁਕਾਨ ਬੰਦ ਰਹੇ?
ਮਗਰ ਨੇ ਮਗਰ ਕਈ ਵਾਰ ਦੁਕਾਨ ਬੰਦ ਵੀ ਕਰਨੀ ਪੈ ਜਾਂਦੀ ਆ।
ਅੱਛਾ।
ਪਰ ਮੈਨੂੰ ਸ਼ੌਂਕ ਇਹ ਆ ਕਿ ਮੈਂ ਇੱਕ ਮਤਲਬ ਜਿਹੜਾ ਇੰਡੀਆ ਲੈਵਲ ਦਾ ਜਾਂ ਵਰਲਡ ਲੈਵਲ ਦਾ, ਉਹਨਾਂ ਦੇ ਖਿਡਾਰੀਆਂ ਨੂੰ ਇੱਕ ਵਧੀਆ ਸੇਧ ਦੇਵਾਂ, ਸੋਹਣੀ ਸੇਧ ਦੇਵਾਂ, ਇੱਕ ਬੱਚੇ ਨਵੇਂ ਤੋਂ ਨਵੇਂ ਉਹ ਖਿਡਾਰੀਆਂ 'ਚ ਪੈਦਾ ਕਰਾਂ ਮੈਂ।
ਹਾਂ। ਹੂੰ। ਤੇ ਨਹੀਂ, ਦੁਕਾਨ ਬੰਦ ਰਹਿੰਦੀ ਆ ਤੇ ਫਿਰ ਖਰਚਾ ਪਾਣੀ ਕਿਵੇਂ ਚੱਲਦਾ ਮਤਲਬ?
ਖਰਚਾ ਪਾਣੀ ਜ਼ਿਆਦਾ ਹੈਗਾ ਉਹ ਮਾਲਕ ਦੇਣ ਵਾਲਾ, ਆਪਾਂ ਕੌਣ ਆ?
ਹੂੰ।
ਜੇ ਬਿਮਾਰ ਪਏ ਫੇਰ ਵੀ ਉਹ ਖਰਚਾ ਹੋਣਾ ਹੀ ਆ।
ਹੂੰ।
ਤੇ ਇਹ ਇੱਕ ਗਰਾਊਂਡ ਜਿਹੜੀ ਆ, ਇੱਕ ਮਾਂ ਬਾਪ ਦਾ ਸਾਥ ਆ,
ਹੂੰ। ਮੈਂ ਗਰਾਊਂਡ ਨਾਲ ਪਿਆਰ ਹੀ ਇੰਨਾ ਆ ਨਾ ਮਤਲਬ।
ਪਿਆਰ ਹੀ ਇੰਨਾ, ਬਸ ਨਹੀਂ ਰਹਿ ਸਕਦਾ ਮੈਂ।
ਹਾਂ, ਠੀਕ ਆ। ਤੇ ਨਹੀਂ, ਜਿੱਦਾਂ ਤੁਸੀਂ ਖੇਡਣ ਜਾਂਦੇ ਆ ਮੰਨ ਲਓ ਦੂਰ ਐਥਲੈਟਿਕ ਮੀਟ, ਉਹ ਖਰਚਾ ਪਾਣੀ ਦਿੰਦੇ ਆ ਉੱਦਾਂ ਕਿ ਨਹੀਂ ਉਹ?
ਖਰਚਾ ਪਾਣੀ ਆਪਣਾ ਮੇਰਾ, ਉੱਥੇ ਕਈ ਵਾਰ ਜਿੱਤ ਕੇ ਕਈ ਵਾਰ ਮਿਲ ਵੀ ਜਾਂਦਾ, ਫਿਰ ਨਹੀਂ ਮਿਲਦਾ।
ਜਿੱਦਾਂ ਤੁਹਾਡੀ ਮੰਨ ਲਓ ਫਸਟ ਪੋਜੀਸ਼ਨ ਆਉਂਦੀ ਆ ਕਿਤੇ, ਤੇ ਉਹਨਾਂ ਦਾ ਕੋਈ ਪ੍ਰਾਈਜ਼ ਵਗੈਰਾ ਵੀ ਰੱਖਦੇ ਹੋ ਕਿ ਨਹੀਂ?
ਹਾਂਜੀ ਹਾਂਜੀ। ਕਈਆਂ ਤੇ ਪ੍ਰਾਈਜ਼ ਰੱਖੇ ਹੁੰਦੇ ਆ, ਕਈਆਂ ਤੇ ਪ੍ਰਾਈਜ਼ ਨਹੀਂ ਰੱਖਦੇ, ਨਗਦ ਕੈਸ਼ ਪ੍ਰਾਈਜ਼ ਨਹੀਂ ਰੱਖਦੇ।
ਕਿੰਨਾ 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 ਹੋ ਜਾਂਦਾ ਵੱਧ ਤੋਂ ਵੱਧ ਮਤਲਬ?
ਵੱਧ ਤੋਂ ਵੱਧ ਮੈਂ ਹੁਣ ਇਸ ਵੇਲੇ ਇੱਕੀ ਹਜ਼ਾਰ ਰੁਪਈਆ ਕਿਲ੍ਹਾ ਗੋਬਿੰਦਗੜ੍ਹ ਅੰਮ੍ਰਿਤਸਰ ਉੱਥੋਂ ਲੈ ਚੁੱਕਾ ਆਪਣਾ ਇਨਾਮ ਇੱਕੀ ਹਜ਼ਾਰ ਰੁਪਇਆ ਦਾ ਵੱਧ ਤੋਂ ਵੱਧ।
ਉਹ ਇਹ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਇਸ ਇਹ ਦੋ ਹਜ਼ਾਰ ਉੱਨੀ ਦੀ ਗੱਲ ਹੈ।
ਅੱਛਾ, ਦੋ ਹਜ਼ਾਰ ਉੱਨੀ ਦੀ।
ਹਾਂਜੀ ਹਾਂਜੀ।
ਤੇ ਉਹਦੇ ਮਤਲਬ ਕਿਤਿਓਂ ਮਿਲਦੇ ਆ, ਕਿਤਿਓਂ ਨਹੀਂ ਮਿਲਦੇ ਹਨਾ?
ਕਿਤੋਂ ਨਹੀਂ ਮਿਲਦੇ, ਕਈ ਵਾਰ ਤਾਂ ਸਾਡੇ ਇਨਾਮ ਦੇ ਪੈਸੇ ਘੋਟੀ ਜਾਂਦੇ ਕਿ ਇੱਦਾਂ ਦੇ ਬੰਦੇ ਆ, ਉਹ ਘੁੱਟ ਜਾਂਦੇ ਆ ਤੇ ਸਾਨੂੰ ਉਹਦੇ ਵਿੱਚ ਬਹੁਤ ਜ਼ਿਆਦਾ ਫੀਲ ਹੁੰਦਾ।
ਤੇ ਬਸ ਇੱਕ। ਅੱਛਾ ਅੱਛਾ। ਹਾਂ ਬਾਈ, ਬਾਈ ਨੇ ਹੁਣ ਦੱਸਿਆ ਨਾ, ਤੇ ਹੱਥ ਜੋੜ ਕੇ ਸਾਡੀ ਵੀ ਬੇਨਤੀ ਆ, ਜਿੰਨੇ ਵੀ ਈਵੈਂਟ ਕਰਾਉਂਦੇ ਆ, ਐਥਲੈਟਿਕ ਮੀਟ ਕਰਾਉਂਦੇ ਆ, ਬਾਈ ਇਹ ਵੀ ਆਪਣਾ ਨਾ ਕੰਮਕਾਰ ਸਾਰਾ ਪਿੱਛੋਂ ਛੱਡ ਕੇ ਜਾਂਦੇ ਆ, ਕਮਾਈ ਰੁਕ ਜਾਂਦੀ ਆ।
ਜਿੱਦਾਂ।
ਜੇ ਮੰਨ ਲਓ ਇੱਕ ਹਫ਼ਤਾ ਕਿਤੇ ਦੂਰ ਜਾਣਾ, ਇੱਕ ਹਫ਼ਤਾ ਲੱਗ ਗਿਆ, ਦੁਕਾਨ ਬੰਦ, ਇਨਕਮ ਬੰਦ, ਉਲਟਾ ਖਰਚਾ ਕਰਕੇ ਆਉਣਾ ਵੱਖਰਾ। ਚਲੋ ਮੈਡਲ ਤਾਂ ਇੱਕ ਯਾਦਗਾਰੀ ਆਪਣੇ ਕੋਲ ਚਿੰਨ੍ਹ ਹੁੰਦੇ ਆ ਵੀ ਆਹ ਹੀ ਜਾ ਜਾ ਕੇ ਆਏ ਆ, ਪਰ ਜਿਹੜਾ ਘਰ ਦੀ ਰੋਟੀ ਆ, ਘਰ ਚੱਲਣਾ, ਉਹ ਤਾਂ ਪੈਸੇ ਨਾਲ ਚੱਲਣਾ। ਘੱਟੋ ਘੱਟ ਉਹਨਾਂ ਦੇ ਆਉਣ ਜਾਣ ਦਾ ਖਰਚਾ ਤਾਂ ਬਾਈ ਦਿਆ ਕਰੋ ਜ਼ਰੂਰ, ਜਿੰਨੇ ਵੀ ਹੁੰਦੇ ਆ। ਤੇ ਜੇ ਨਹੀਂ ਹੋਰ ਇੰਨੇ ਖਰਚੇ ਕਰਦੇ ਆ, ਜੇ ਨਹੀਂ ਕਿਸੇ ਖਿਡਾਰੀ ਨੂੰ ਦੇ ਸਕਦੇ ਆ ਨਾ, ਤਾਂ ਉਹ ਤੋਂ ਵਧੀਆ ਤੁਸੀਂ ਕਿਰਾਇਆ ਨਾ ਕਰੋ ਈਵੈਂਟ। ਜੇ ਤੁਸੀਂ ਖਿਡਾਰੀਆਂ ਨੂੰ ਖਰਚਾ ਦੇਣ ਜੋਗੇ ਹੈ- ਹੈਗੇ ਆ ਤਾਂ ਤਾਂ ਈਵੈਂਟ ਕਰਾਓ, ਕਿਉਂਕਿ ਪੈਸੇ ਨਾਲ ਹੀ ਖਿਡਾਰੀ ਨੇ ਵਧਣਾ ਫੁੱਲਣਾ, ਵੱਡਾ ਹੋਣਾ ਨਾ।
ਤੇ ਚਲੋ, ਤੇ ਹੋਰ ਦੱਸੋ ਤੁਸੀਂ ਆਪਣੇ ਬਾਰੇ, ਤੇ ਸਾਡੇ ਦਿਮਾ ਮੇਰੇ ਦਿਮਾਗ ਦੇ ਵਿੱਚ ਕੋਈ ਹੋਰ ਸਵਾਲ ਆਊਗਾ ਤਾਂ ਆਪਾਂ ਉਹ ਵੀ ਪੁੱਛ ਲਾਂਗੇ।
ਹਾਂ, ਇਹ ਇਹਨਾਂ ਗਰਾਊਂਡਾਂ ਨਾਲ ਬੱਚਿਆਂ ਨੂੰ ਜੋੜੋ। ਅੱਜ ਨਸ਼ਿਆਂ ਦਾ ਜਾਲ ਇੰਨਾ ਪੈ ਚੁੱਕਾ, ਮੈਂ ਇੱਕ ਸੌ ਤਰਤਾਲੀ ਬੱਚਿਆਂ ਦਾ ਜਿਹੜੇ ਆਪਣੇ ਆਪ ਨੂੰ ਨੌਜਵਾਨ ਕਹਿੰਦੇ ਆ, ਉਹਨਾਂ ਦਾ ਨਸ਼ਾ ਛਡਾ ਚੁੱਕਾ।
ਹਾਂ ਹਾਂ ਹਾਂ। ਅੱਛਾ।
ਔਰ ਮੈਨੂੰ ਇੱਕ ਲਖਵਿੰਦਰ ਡਾਕਟਰ ਭੋਗਪੁਰ ਤੋਂ ਉਹ ਸਪੋਰਟ ਕਰਦੇ ਆ ਕਿ ਤਕੜਾ ਹੋ ਕੇ ਜਿਹਦਾ ਵੀ ਨਸ਼ਾ ਛਡਾਉਣਾ, ਪਹਿਲੇ ਦਿਨ ਤੋਂ ਤੋੜ ਨਾ ਲੱਗੂਗੀ ਨਸ਼ੇ ਦੀ, ਦਵਾਈ ਖਾਓ, ਉਹ 'ਚ ਡਰੱਗ ਕੋਈ ਨਹੀਂ ਹੈ, ਡਰੱਗ ਤੋਂ ਬਗੈਰ ਆ।
ਅੱਛਾ। ਓਕੇ। ਹਾਂ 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 ਹਾਂ। ਅੱਛਾ।
ਔਰ ਪਹਿਲੇ ਦਿਨ ਤੋਂ ਨਸ਼ਾ ਨਹੀਂ ਉਸ ਬੰਦੇ ਦਾ ਵੀ ਨਸ਼ੇ ਦੀ ਲੱਤ ਲੱਗੂਗੀ, ਉਹ ਹਟਦਾ ਦਿਨੋਂ ਦਿਨ ਹਟਦਾ ਜਾਊਗਾ।
ਅੱਛਾ।
ਤਿੰਨ ਮਹੀਨੇ ਦਾ ਕੋਰਸ ਆ, ਉਹ ਕਰੋ ਤੇ ਬੱਚਿਆਂ ਨੂੰ ਹਟਾ ਲਓ।
ਹਾਂ
ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਵੀਰ ਉਹ ਬਾਜੈ ਤੇ ਮੈਨੂੰ ਹੋਰ ਕੀ ਚਾਹੀਦਾ?
ਹਾਂ ਹੂੰ।
ਮੈਂ ਦੁਨੀਆ ਤੇ ਆਇਆ, ਮੈਨੂੰ ਦੁਬਾਰਾ ਜ਼ਿੰਦਗੀ ਦੋ ਵਾਰ ਮਿਲੀ ਆ ਤੇ ਮੈਂ ਹੱਸ ਹੱਸ ਕੇ ਜੀਣਾ, ਹਰ ਪਲ ਹੱਸ ਕੇ ਜੀਓ, ਹਰ ਇੱਕ ਦਾ ਸਾਥ ਦਿਓ, ਪਿਆਰ ਮੁਹੱਬਤ ਵਿੱਚ ਬੱਚਿਆਂ ਨਾਲ ਚੱਲੋ, ਇੱਜ਼ਤ ਤੋਂ ਟੌਪ ਤੇ ਰੱਖੋ ਆਪਣੇ ਆਪ ਨੂੰ, ਬੱਚਿਆਂ ਨੂੰ ਵੀ ਰੱਖੋ।
ਅੱਛਾ। ਬਿਲਕੁਲ।
ਉਹ ਤੁਹਾਡੇ ਬੱਚੇ ਅੱਜ ਪਨੀਰੀ ਤੁਹਾਡੀ ਤੁਹਾਡੀ ਸਪੋਰਟ ਆ, ਤੁਹਾਡੀ ਪਾਵਰ ਆ, ਉਹ ਕਿ ਉਹ ਉਸ ਪਾਵਰ ਨੂੰ ਨਾਲ ਲੈ ਕੇ ਚੱਲੋ।
ਹਾਂ। ਤੇ ਅੱਛਾ, ਮੈਨੂੰ ਦੱਸੋ ਵੀ ਜਿਹੜੀ ਤੁਸੀਂ ਐਥਲੈਟਿਕ ਮੀਟਾਂ 'ਤੇ ਜਾਣਾ ਸ਼ੁਰੂ ਕੀਤਾ, ਵਿਆਹ ਤੋਂ ਪਹਿਲਾਂ ਦੇ ਜਾਂਦੇ ਕਿ ਬਾਅਦ 'ਚ?
ਇਹ ਮੈਨੂੰ ਮੈਂ ਵਿਆਹ ਤੋਂ ਬਾਅਦ ਜਾਣਾ ਸ਼ੁਰੂ ਕੀਤਾ ਤੇ ਪਹਿਲਾਂ ਮੈਂ ਛੇ ਸਾਲ ਹਾਕੀ ਖੇਡੀ ਆ ਸਕੂਲ ਲੈਵਲ ਤੇ, ਤਿੰਨ ਸਾਲ ਪੇਂਡੂ ਕਬੱਡੀ ਖੇਡੀ ਆ।
ਅੱਛਾ। ਅੱਛਾ। ਅੱਛਾ।
ਅੱਜ ਪੱਚੀ ਸਾਲ ਹੋ ਗਿਆ ਮੈਨੂੰ ਐਥਲੈਟ ਦੇ ਵਿੱਚ ਪੈ ਨੂੰ।
ਤੇ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਆ ਵੀ ਖਰਚਾ ਪਾਣੀ ਨਹੀਂ ਉਹ ਮਤਲਬ ਇੱਦਾਂ ਮਿਲਦਾ, ਤੇ ਆਂਟੀ ਨਹੀਂ ਤੰਗ ਕਰਦੀ ਬਾਅਦ 'ਚ?
ਹਾਂਜੀ, ਨਹੀਂ ਭਾਈ, ਇਹ ਤੇ ਬਹੁਤ ਚਲੋ ਗੱਲਬਾਤ, ਇਹ ਵੀ ਵਧੀਆ ਪੁਆਇੰਟ ਆ।
ਆ ਨਹੀਂ।
ਆਂਟੀ ਨਹੀਂ ਤੰਗ ਕਰਦੇ, ਆਂਟੀ ਕਹਿੰਦੇ ਵੀ ਜਿੰਨਾ ਕਮਾਇਆ ਓਨਾ ਪਿਆਰ ਨਾਲ ਵਰਤੀ ਜਾਈਦਾ, ਇਹ ਹਿਸਾਬ ਨਾਲ ਵਰਤ ਲੈਂਦੇ ਆ, ਇਹ ਗੱਲਬਾਤ ਹੁੰਦੀ ਆ।
ਅ, ਨਹੀਂ, ਬੀਬੀਆਂ ਨੂੰ ਹੁੰਦਾ ਨਾ ਜਦੋਂ ਬੰਦਾ ਸ਼ਾਮ ਨੂੰ ਘਰੇ ਜਾਂਦਾ, ਮੇਰੇ ਹੱਥ ਤੇ ਚਾਰ ਪੈਸੇ ਰੱਖੇ, ਮੈਂ ਕੋਈ ਸੂਟ ਲੈਣਾ ਆ ਜਾਂ ਕੋਈ ਗਹਿਣਾ ਗੱਟਾ ਲੈਣਾ।
ਉਹ ਮੇਰਾ ਕੈਸ਼ੀਅਰ ਹੀ ਉਹ ਆ, ਉਹਦੇ ਕੋਲ ਲੈ ਕੇ ਆਪ ਵਰਤਣੀ ਆ, ਇਹ ਕਿਹੜੀ ਗੱਲ ਆ ਜੋ ਹੈ।
ਅੱਛਾ। ਅੱਛਾ, ਉਹ ਆਂਟੀ ਕੋਲ ਲੈ ਕੇ ਵਰਤਦੇ ਆ ਤੁਸੀਂ, ਦੇਖ ਲਓ ਬਈ, ਪਿਆਰ ਦੀ ਗੱਲ ਆ ਨਾ।
ਉਹ ਕੈਸ਼ੀਅਰ ਆ ਮੇਰਾ। ਬਿਲਕੁਲ ਬਿਲਕੁਲ ਜੀ।
ਹਾਂ। ਤੇ ਤੇ ਦੁਕਾਨਦਾਰੀ ਦਾ ਫਿਰ ਕਿੱਦਾਂ ਤੁਹਾਡਾ ਸਰਕਲ ਰਹਿੰਦਾ ਰੋਜ਼ ਦਾ?
ਦੁਕਾਨਦਾਰੀ ਦਾ ਹੱਡੀਆਂ ਦਾ ਕੰਮ ਕਰਦਾ, ਨਾਲ ਡਿਸਕਾਂ ਦਾ ਜਿੰਨਾ ਕੁ ਉਹ ਕੰਮ ਕਰਦਾ, ਨਾਲ ਗੈਸ ਚੁੱਲ੍ਹੇ ਦਾ ਕੰਮ ਕਰਦਾ, ਨਾਲ ਸਾਈਕਲ ਰਿਪੇਅਰ ਦਾ, ਪੈਂਚਰਾਂ ਦਾ ਕੰਮ ਕਰਦਾ।
ਅੱਛਾ। ਅੱਛਾ। ਹਾਂ।
ਇੱਕ ਮੈਂ ਆਪਣੇ ਆਪ ਨੂੰ ਲੁਕਾਉਂਦਾ ਨਹੀਂ ਹੈ, ਕਿਉਂ ਲੁਕੋ ਕੇ ਕੀ ਕਰੂੰਗਾ? ਇੱਕ ਪੈਂਚਰਾਂ ਦੇ ਵਿੱਚੋਂ ਕਮਾਈ ਕਰਕੇ ਫਿਰ ਵੀ ਮੈਚਾਂ ਨੂੰ ਖੇਡਣਾ ਇੱਕ ਬਹੁਤ ਵੱਡੀ ਗੱਲ ਆ।
ਹਾਂ। ਹਾਂ। ਹਾਂ, ਬਿਲਕੁਲ।
ਤੇ ਅੱਜ ਇਹ ਦਿਹਾੜੇ ਚੱਲ ਰਹੇ ਆ ਬਾਬਾ ਜੀ ਦੇ, ਗੁਰੂ ਗੋਬਿੰਦ ਸਿੰਘ ਜੀ ਦੇ, ਉਹਨਾਂ ਨੇ ਕਿੰਨਾ ਕੁਝ ਘਾਲਿਆ ਤੇ ਅਸੀਂ ਕੁਝ ਵੀ ਨਹੀਂ ਕਰ ਸਕਦੇ।
ਹਾਂ, ਸ਼ਹੀਦੀ ਦਿਹਾੜੇ।
ਇਹ ਸਾਨੂੰ ਬਹੁਤ ਖਾਸੀਅਤ ਆ ਇਹ ਗੁਰੂਆਂ ਦੇ ਨਾਲ ਗੁਰਬਾਣੀ ਨਾਲ ਜੁੜਨ ਦੀ।
ਹਾਂ। ਹਾਂ।
ਮੈਨੂੰ ਕਦੀ ਪਤਾ ਨਹੀਂ ਸੀ, ਮੈਂ ਕਲੀਨ ਚੀਫ ਸੀ ਪੂਰੀ ਤਰ੍ਹਾਂ।
ਹੂੰ।
ਅੱਜ ਤਾਂ ਬਾਬਾ ਜੀ ਨੇ ਇੰਨਾ ਕੁਝ ਦਿੱਤਾ ਮੈਨੂੰ ਤੇ ਮੈਂ ਉਹ ਉਹਨਾਂ ਦਾ ਦੇਣ ਨਹੀਂ ਦੇ ਸਕਦਾ।
ਹਾਂ। ਬਿਲਕੁਲ। ਹਾਂ।
ਮੈਂ ਜ਼ਿੰਦਗੀ ਵੀ ਉਹਨਾਂ ਦੇ, ਹਰ ਸਾਹ ਵੀ ਉਹਨਾਂ ਦੇ ਅਰਪਣ ਕਰਦਾ ਪਿਆ।
ਹੂੰ।
ਤੇ ਸਵੇਰੇ ਕਿੰਨੇ ਵਜੇ ਉੱਠ ਜਾਂਦੇ ਤੁਸੀਂ?
ਮੈਨੂੰ ਸਾਢੇ ਕੁ ਤਿੰਨ ਵਜੇ ਜਾਗ ਆ ਜਾਂਦੀ ਆ।
ਅੱਛਾ।
ਫਿਰ ਨਹਾ ਧੋ ਕੇ, ਇਸ਼ਨਾਨ ਕਰਕੇ, ਬਾਣੀ ਪੜ੍ਹ ਕੇ ਤੇ ਫਿਰ ਮੈਂ ਗਰਾਊਂਡਾਂ ਦੇ ਵਿੱਚ ਆ, ਹੋਰ ਮੈਂ ਕਿਤੇ ਨਹੀਂ ਜਾਣਾ। ਫਿਰ ਮੈਂ ਦੁਕਾਨ ਤੇ ਆ।
ਮਤਲਬ ਤੁਸੀਂ ਦਿਹਾੜੀ ਇਹ ਕਿੰਨਾ ਸਵੇਰੇ ਪਹਿਲਾਂ ਕਰਦੇ ਆ ਰਨਿੰਗ ਵਗੈਰਾ ਸਵੇਰੇ?
ਰਨਿੰਗ ਬਾਰਾਂ ਤੋਂ ਪੰਦਰਾਂ ਕਿਲੋਮੀਟਰ ਇੰਨੀ ਜ਼ਰੂਰੀ ਆ ਡੇਲੀ।
ਪੰਦਰਾਂ। ਮੁੜ ਕੇ ਰੈਸਟ ਵੀ ਕਰਦੇ ਜਾ ਕੇ ਕਿ ਨਹੀਂ?
ਕੋਈ ਰੈਸਟ ਨਹੀਂ ਮੇਰੀ, ਰਾਤ ਨੂੰ ਨੌ ਵਜੇ ਤੋਂ ਬਾਅਦ ਮੇਰੀ ਰੈਸਟ ਆ ਬਸ।
ਅੱਛਾ, ਨੌ ਵਜੇ ਤੱਕ ਬ੍ਰੇਕਾਂ ਲੱਗਣੀਆਂ ਜਾ ਕੇ।
ਬਸ ਕੋਈ ਨਹੀਂ, ਸਾਰਾ ਕੰਟੀਨਿਊ ਚੱਲਣਾ।
ਵਾਹ ਜੀ ਵਾਹ। ਸਾਡੇ ਵਰਗੇ ਸਵੇਰੇ ਉੱਠ ਕੇ ਘੰਟਾ ਜ਼ੋਰ ਲਾ ਲੈਂਦੇ ਆ, ਮੁੜ ਕੇ ਦੁਪਹਿਰੇ ਝੋਕਾ ਲੱਗਦੀਆਂ।
ਇਹ ਜ਼ਿੰਦਗੀ ਦੇ ਚਾਰ ਅਸੂਲ ਆ ਮੇਰੇ, ਚਾਰ ਪੰਜ: ਰੁਕਣਾ ਨਹੀਂ, ਝੁਕਣਾ ਨਹੀਂ, ਥੱਕਣਾ ਨਹੀਂ ਤੇ ਅੱਕਣਾ ਨਹੀਂ।
ਹਾਂ ਹਾਂ। ਹਾਂ ਹਾਂ ਹਾਂ
ਇਹ ਮੇਰੇ ਜ਼ਿੰਦਗੀ ਦੇ ਅਸੂਲ ਆ। ਝੁਕਣਾ ਮੈਂ ਗੁਰੂ ਸਾਹਿਬ ਅੱਗੇ ਝੁਕੂੰਗਾ, ਹੋਰ ਮੈਂ ਕਿਤੇ ਨਹੀਂ ਝੁਕਣਾ।
ਹਾਂ ਹਾਂ, ਨਹੀਂ ਲੋੜ ਵੀ ਨਹੀਂ ਗੀ ਜਦੋਂ ਮਾਲਕ ਦਾ ਹੱਥ ਸਿਰ ਤੇ ਆ।
ਠੀਕ ਹੈ, ਇਹ ਬਸ ਇਹ ਵੱਡੀ ਚੀਜ਼ ਆ ਵੀਰੇ।
ਤੇ ਤੇ ਪਿੰਡ ਵੱਲੋਂ ਕਿੱਦਾਂ ਦਾ ਸਹਿਯੋਗ ਮਿਲ ਰਿਹਾ?
ਪਿੰਡ ਵੱਲੋਂ ਪਹਿਲੀ ਪੰਚਾਇਤ ਨੇ ਮੈਨੂੰ ਕਾਫੀ ਸਾਥ ਦਿੱਤਾ।
ਅੱਛਾ।
ਪਹਿਲੀ ਪੰਚਾਇਤ ਨੇ ਇੰਨਾ ਮੈਨੂੰ ਸਾਥ ਦਿੱਤਾ ਕਿ ਉਹਨਾਂ ਦੇ ਪ੍ਰਾਈਜ਼ ਜਿਹੜੇ ਦਿੱਤੇ ਪਏ ਆ, ਉਹ ਮੈਨੂੰ ਇੱਕ ਸਾਲ ਤੱਕ ਤਾਂ ਮੇਰਾ ਉਹੀ ਬਜਟ ਬਣਿਆ ਰਿਹਾ, ਮੈਂ ਉਹ ਲੈ ਕੇ ਤੁਰਦਾ ਰਿਹਾ।
ਹਾਂ। ਨਹੀਂ ਮਤਲਬ ਅੱਛਾ, ਪੰਚਾਇਤ ਵੱਲੋਂ।
ਇੱਕੀ ਹਜ਼ਾਰ ਰੁਪਇਆ, ਗਿਆਰਾਂ ਹਜ਼ਾਰ ਰੁਪਇਆ। ਹਾਂ, ਪੰਚਾਇਤ ਤਿੰਨ ਪੰਚਾਇਤਾਂ ਆਈਆਂ। ਇੱਕ ਸੂਰਜ ਸਿੰਘ ਸਰਪੰਚ ਅਮਰਕੋਟ ਤੋਂ, ਉਹ ਮੇਰੇ ਨਾਲ ਆਏ।
ਅੱਛਾ। ਹਾਂਜੀ। ਹਾਂ।
ਸਰਦਾਰ ਬਲਜੀਤ ਸਿੰਘ ਜੀ ਆਏ ਤੇ ਸੈਦਪੁਰ ਤੋਂ ਖਿੰਡਾ, ਤੇ ਜੋ ਅਮਰੀਕਾ ਦੇ ਵਿੱਚ ਆ,
ਅੱਛਾ। ਅੱਛਾ ਅੱਛਾ। ਹਾਂ ਹਾਂ।
ਪਤਾ ਪੂਰਾ ਨਾਮ ਤੇ ਮੈਂ ਦੀਪਾ ਹੀ ਜਾਣਦਾ ਛੋਟੇ ਤੋਂ ਹੁੰਦਿਆਂ, ਮੈਂ ਪੂਰਾ ਨਾਮ ਤੇ ਚਲੋ ਜਾਣਦਾ ਨਹੀਂ, ਸੌਰੀ ਇਸ ਇਸ ਗੱਲ ਦੀ, ਪਰ ਦੀਪਾ ਖਿੰਡਾ ਯੂ ਐਸ ਏ, ਉਹ ਮੇਰੇ ਨਾਲ ਸਪੋਰਟ ਕਾਫੀ ਦਿੰਦੇ ਆ ਮੈਨੂੰ।
ਹਾਂ। ਅੱਛਾ। ਅੱਛਾ ਜੀ।
ਤੇ ਲਾਲ ਸਿੰਘ ਜਿਹੜੇ ਬਾਬਾ ਜੀ ਜਿਹਨਾਂ ਦੀ ਲੈਟਰੀ ਨਿਕਲੀ ਸੀ, ਹਾਂਜੀ, ਸੈਦਪੁਰ ਤੋਂ, ਉਹ ਮੈਨੂੰ ਕਾਫੀ, ਹਾਂਜੀ, ਉਹ ਮੈਨੂੰ ਬੜਾ ਸਾਥ ਦਿੰਦੇ ਆ।
ਲਾਟਰੀ, ਹਾਂ। ਪਾਠੀ ਵੀ ਰਹੇ, ਪਾਠੀ ਵੀ ਰਹੇ ਪਹਿਲਾਂ।
ਤੇ ਮੇਰੇ ਪਿੰਡ ਤੋਂ ਇੱਕ ਲਾਡੀ ਆ ਸੁਰਜੀਤ ਸਿੰਘ, ਉਹ ਵੀ ਕਾਫੀ ਸਾਥ ਦਿੰਦੇ ਆ।
ਅੱਛਾ ਅੱਛਾ। ਅੱਛਾ ਜੀ। ਅੱਛਾ ਅੱਛਾ।
ਅਮਰਜੀਤ ਸਿੰਘ ਖੰਡਾ ਟਿੱਬੇ ਦੇ, ਉਹ ਮੇਰਾ ਛੋਟਾ ਵੀਰ ਇੱਕ, ਮੈਨੂੰ ਭਰਾਵਾਂ ਤੋਂ ਵੀ ਵੱਧ ਸਾਥ ਦੇ ਕੇ ਤੇ ਮੇਰੇ ਨਾਲ ਅੱਜ ਹਰ ਗੱਲ ਤੇ ਉੱਤੇ ਨਾਲ ਖੜਦਾ ਪਿਆ ਪਿਆ ਤੇ ਮੈਨੂੰ ਬੜਾ ਮਾਣ ਆ ਉਹਨਾਂ ਤੇ ਵੀ।
ਹਾਂ ਹਾਂ। ਅੱਛਾ ਅੱਛਾ।
ਤੇ ਕਈ ਸ਼ਖਸੀਅਤਾਂ ਇੱਦਾਂ ਦੀਆਂ ਜਿਨ੍ਹਾਂ ਦਾ ਨਾਂ ਨਹੀਂ ਯਾਦ, ਜਿਹੜੇ ਮੇਰੇ ਮੇਰੀ ਸਪੋਰਟ ਕਰ ਜਾਂਦੇ ਆ, ਉਹਨਾਂ ਕਰਕੇ ਵੀ ਮੈਨੂੰ ਇੱਕ ਸੇਧ ਮਿਲਦੀ ਆ ਕਿ ਮੈਂ ਮੈਚ ਹੋਰ ਵੀ ਖੇਡਾਂ, ਵਧੀਆ ਖੇਡਾਂ।
ਅੱਛਾ। ਬਾਈ ਦੇਖ, ਜਿਹੜੇ ਸਾਥੀ ਸਹਿਯੋਗ ਕਰਦੇ ਆ ਨਾ, ਨਾਮ ਲੈਣਾ ਜ਼ਰੂਰੀ ਆ, ਹਨਾ ਵੀ, ਕਿਉਂਕਿ ਉਹਨਾਂ ਦਾ ਦਿੱਤਾ ਜਿਹੜਾ ਬੰਦਾ ਭੁੱਲ ਜਾਂਦਾ, ਉਹ ਨਾ ਸ਼ੁਕਰਾ ਹੀ ਆਪਾਂ ਉਹਨੂੰ ਕਹਿ ਸਕਦੇ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਤੇ ਬਾਈ ਬਾਈ ਨੇ ਸਾਰਿਆਂ ਦੇ ਨਾਮ ਲਏ ਆ, ਜੇ ਕਿਸੇ ਦਾ ਜਾਣੇ ਅਣਜਾਣੇ ਵਿੱਚ ਬਾਈ ਕੋਲ ਨਾਮ ਰਹਿ ਗਿਆ ਹੋਵੇ ਤੇ ਉਹਦੇ ਲਈ ਮਾਫੀ ਮੰਗਦੇ ਆ ਨਾ, ਕਿਉਂਕਿ ਬੰਦਾ ਭੁੱਲਣਹਾਰ ਆ ਤੇ ਸੰਗਤ ਬਖਸ਼ਣ ਵਾਲੀ ਆ।
ਬਿਲਕੁਲ ਜੀ। ਤੇ ਹੁਣ ਨਵੀਂ
ਤੇ ਇੱਕ ਮੈਂ ਤੁਹਾਡੇ ਮੈਡਲ ਪਾਏ ਦੇਖਿਆ, ਮੈਂ ਦੇਖਿਆ ਤੁਹਾਡੇ ਕੋਲ ਮੈਡਲਾਂ ਦਾ ਬਹੁਤ ਢੇਰ ਲੱਗਾ ਹੋਇਆ।
ਇਹ ਜਿਹੜਾ ਇਹ ਪਟਿਆਲੇ ਤੋਂ, ਇਹ ਪਟਿਆਲੇ ਤੋਂ ਫਸਟ ਪ੍ਰਾਈਜ਼ ਆ।
ਇੱਕ ਮਿੰਟ, ਇਹ ਇਹ ਇਲੈਵਨਥ ਪਟਿਆਲਾ ਹਾਫ ਮੈਰਾਥਨ ਤੇ ਸੱਤ ਸਤਾਰਾਂ ਨਵੰਬਰ ਦੋ ਹਜ਼ਾਰ ਚੌਵੀ ਦਾ ਆ ਹਨਾ।
ਹਾਂਜੀ ਹਾਂਜੀ
ਇਹਦੇ ਇਹਦੇ ਬਾਰੇ ਦੱਸੋ, ਇਹਦੇ ਬਾਰੇ ਦੱਸੋ
ਹਾਂਜੀ, ਸੋਲਾਂ ਸਤਾਰਾਂ ਨਵੰਬਰ ਦਾ ਜੀ। ਹਾਂਜੀ, ਇੱਥੋਂ ਪਟਿਆਲੇ ਜਾ ਕੇ ਇੱਕ ਦਿਹਾੜੀ ਉੱਥੇ ਰੁਕਿਆ।
ਥੋੜਾ ਸ਼ਾਰਟ ਹੀ ਦੱਸਿਓ, ਠੀਕ ਆ? ਆਪਾਂ ਫਿਰ ਸਾਰੇ ਮੈਡਲਾਂ ਬਾਰੇ ਦੱਸਣਾ।
ਹਾਂਜੀ, ਤੇ ਇੱਕ ਦਿਹਾੜੀ ਤੋਂ ਦੂਜੇ ਦਿਨ ਸਤਾਰਾਂ ਤਰੀਕ ਨੂੰ ਮੇਰਾ ਮੈਚ ਸੀ।
ਹਾਂ
ਸਤਾਰਾਂ ਤਰੀਕ ਨੂੰ ਮੈਚ ਖੇਡਿਆ ਇਹ ਫਸਟ ਪੋਜੀਸ਼ਨ ਦਾ।
ਹਾਂ।
ਤੇ ਗੁਰਦਾਸ ਮਾਨ ਉਹਨਾਂ ਨੂੰ ਇੱਕ ਸਲੂਟ ਹੈ ਇਸ ਚੀਜ਼ ਦਾ ਕਿ ਉਹ ਹੁਣ ਪੰਜਾਬ ਲੈਵਲ ਤੇ ਬਹੁਤ ਜ਼ਿਆਦਾ ਇੰਨਾ ਕੁਝ ਮਾਫੀਆਂ ਵੀ ਮੰਗ ਚੁੱਕੇ ਆ।
ਹਾਂ
ਉਹਦੀਆਂ ਗਲਤੀਆਂ ਤੇ ਚਲੋ ਕੋਈ ਗਲਤੀ ਕਰ ਵੀ ਬਹਿੰਦਾ, ਪਰ ਮਾਫ ਕਰਨਾ ਵੀ ਸਾਡੀ ਸੰਗਤ ਦਾ ਕੰਮ ਆ।
ਹਾਂ ਹਾਂ। ਹਾਂ।
ਤੇ ਇਹ ਪਟਿਆਲੇ ਤੋਂ ਮੈਂ ਮੈਚ ਜਿੱਤ ਕੇ ਲਿਆਇਆ ਤੇ ਮੈਨੂੰ ਬੜੀ ਖੁਸ਼ੀ ਮਿਲੀ ਪਟਿਆਲੇ ਤੋਂ।
ਅੱਛਾ ਅੱਛਾ।
ਹਾਂਜੀ, ਤੇ ਇਹ ਜਿਹੜਾ ਇਹ ਮੈਚ ਮਸਤੂਆਣੇ ਤੋਂ।
ਨਹੀਂ, ਮਸਤੂਆਣਾ ਸਾਹਿਬ ਵਾਲਾ ਆ ਆ ਆਹ ਵਾਲਾ ਆ ਨਾ?
ਇਹ ਹਾਂਜੀ ਹਾਂਜੀ, ਆ ਦੇਖਿਓ ਇੱਕ ਮਿੰਟ।
ਤੇ ਇਹ ਇਹ ਹੈਗਾ ਇੰਡੀਆ ਸਪੋਰਟਸ ਐਸੋਸੀਏਸ਼ਨ
ਇਹ ਉੱਥੋਂ ਦਾ ਜੀ, ਆਪਣੇ ਦੇਹਰਾਦੂਨ ਦਾ, ਦੇਹਰਾਦੂਨ ਦਾ ਜੀ।
ਦੇਹਰਾਦੂਨ ਦਾ। ਹਾਂ,
ਤੇ ਇਹ ਹੈਗਾ ਆਪਣੇ ਮਸਤੂਆਣਾ ਸਾਹਿਬ ਦਾ।
ਆਹ ਮਸਤੂਆਣਾ ਸਾਹਿਬ ਵਾਲਾ ਦਿਖਾ ਯਾਰ ਲਾਗੇ ਕਰਕੇ।
ਹਾਂਜੀ ਹਾਂਜੀ,
ਇਹ ਮੇਰੇ ਕਾਲਜ ਤੋਂ ਬਾਈ ਜਿੱਤ ਕੇ ਲਿਆਇਆ, ਜਿੱਥੇ ਮੈਂ ਪੜ੍ਹਦਾ ਰਿਹਾ। ਤੇ ਹਰ ਸਾਲ ਉੱਥੇ ਉੱਥੇ ਅਥਲੀ ਐਥਲੈਟਿਕ ਮੀਟ ਹੁੰਦੀ ਆ, ਜਿੰਨੇ ਮਤਲਬ ਪੰਜਾਬ ਦੇ ਸੀਨੀਅਰ ਸਾਰੇ ਜ਼ਿਲ੍ਹਿਆਂ ਦੇ ਖਿਡਾਰੀ ਉੱਥੇ ਪਹੁੰਚਦੇ ਆ ਬਾਈ ਜੀ ਵਰਗੇ। ਤੇ ਹਾਂਜੀ, ਹੈਗਾ ਦੱਸੋ।
ਇਹ ਗੁਜਰਾਤ ਤੋਂ ਜੀ। ਉੱਥੇ ਚਾਰ ਮੈਚ ਖੇਡੇ ਆ, ਜਿਨ੍ਹਾਂ ਤਿੰਨਾਂ ਚੋਂ ਫਸਟ ਆ, ਇੱਕ ਦੇ ਵਿੱਚੋਂ ਸੈਕੰਡ ਆ ਮੇਰਾ, ਤੇ ਉੱਥੇ ਚੈਂਪੀਅਨਸ਼ਿਪ ਜਿੱਤੀ ਆ ਜੀ।
ਓਕੇ। ਅੱਛਾ, ਇਹ ਕਿੰਨੇ ਕਿਲੋਮੀਟਰ ਦਾ ਈਵੈਂਟ ਸੀਗਾ ਇਹ ਵਾਲਾ?
ਇਹ ਮੇਰਾ ਉੱਥੇ ਹੈਗਾ ਤਿੰਨ ਹਜ਼ਾਰ ਮੀਟਰ ਦਾ, ਪੰਜ ਹਜ਼ਾਰ ਮੀਟਰ ਦਾ, ਚਾਰ ਸੌ ਮੀਟਰ ਹਰਡਲ ਤੇ ਚਾਰ ਸੌ ਮੀਟਰ ਰਿਲੇ ਦੌੜ।
ਅੱਛਾ। ਤੇ ਫਸਟ ਪਲੇਸ ਕਿਹੜੀ ਜੋ ਪਈ ਸੀਗੀ?
ਫਸਟ ਪਲੇਸ ਪੰਜ ਹਜ਼ਾਰ ਮੀਟਰ ਚੋਂ, ਤਿੰਨ ਹਜ਼ਾਰ ਮੀਟਰ ਚੋਂ ਫਸਟ ਪਲੇਸ ਆ ਦੋਨੇ।
ਪੰਜ ਹਜ਼ਾਰ ਮੀਟਰ। ਅੱਛਾ ਅੱਛਾ ਅੱਛਾ।
ਹਾਂਜੀ, ਤੇ ਚਾਰ ਸੌ ਮੀਟਰ ਦੇ ਵਿੱਚੋਂ ਇੱਕ ਫਸਟ ਪਲੇਸ ਆ ਮੇਰੀ।
ਹੂੰ। ਅੱਛਾ, ਹੋਰ ਦਿਖਾਓ ਆਪਾਂ ਨੂੰ। ਆਹ ਇਹ ਆਹ ਵਾਲਾ। ਇਹ
ਇਹ ਕਿਲ੍ਹਾ ਗੋਬਿੰਦਗੜ੍ਹ ਦਾ ਜੀ, ਅੰਮ੍ਰਿਤਸਰ ਦਾ।
ਨਹੀਂ, ਇਹ ਇਹ ਹੈਗਾ ਆ ਲੁਧਿਆਣਾ ਹਾਫ ਮੈਰਾਥਨ।
ਕਿਲ੍ਹਾ ਗੋਬਿੰਦਗੜ੍ਹ ਤੋਂ ਵੀ ਮੈਂ ਲੈ ਚੁੱਕਾ।
ਹਾਂ
ਇਹ ਹੈਗਾ ਆਪਣੇ ਲੁਧਿਆਣੇ ਦਾ।
ਹਾਂ, ਇਹ ਇੱਕੀ ਕਿਲੋਮੀਟਰ ਵਾਲਾ ਨਾ ਇਹ ਵੀ।
ਮੈਡਲ ਕਾਫੀ ਪਏ ਆ, ਹੁਣ ਇੰਨੇ ਨਾਮ ਜਿਹੜੇ ਯਾਦ ਕਰਨੇ ਔਖੇ ਹੋ ਜਾਂਦੇ ਆ, ਤੇ ਮੈਡਲ ਦਾ ਢੇਰ ਲੱਗਾ ਪਿਆ, ਸ਼ੁਕਰ ਆ।
ਹਾਂ ਉਹ ਹਾਂ ਹਾਂ
ਜਿੱਦਣ ਸੌ ਮੈਡਲ ਹੋਊਗਾ ਨਾ, ਉਦਣ ਗੋਲਡਨ ਜੁਬਲੀ ਮਨਾਈ ਜਾਊਗੀ ਮੇਰੀ।
ਹਾਂ। ਤੇ ਜਦੋਂ ਸੌ ਮੈਡਲ ਹੋ ਗਿਆ, ਪਾਰਟੀ ਕਰਨੀ ਫੇਰ ਆਪਾਂ ਵੱਡੀ ਰੱਖ ਕੇ।
ਹਾਂਜੀ ਹਾਂਜੀ, ਬਿਲਕੁਲ ਵੱਡੀ ਹੋ ਜੂਗੀ, ਇਹ ਕਿਹੜੀ ਗੱਲ ਆ, ਬਾਬਾ ਜੀ ਦੇਣ ਵਾਲੇ ਆ।
ਹੈਂ? ਦੇਖ ਲਾ ਫੇਰ ਬਾਈ, ਉਦੋਂ ਨੂੰ ਫੇਰ ਭੱਜੀ ਨਾ, ਅੱਜ ਤੂੰ ਆ ਗਿਆ ਫੇਰ ਨਾ ਉਦੋਂ ਨੂੰ ਭੱਜਦਾ ਫਿਰੇ ਪਾਰਟੀ ਤੋਂ।
ਨਹੀਂ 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 ਨਹੀਂ, ਇਹ ਇੱਦਾਂ ਦਾ ਕੰਮ ਨਹੀਂ ਗਾ।
ਹਾਂ, ਚਲੋ।
ਸਾਰੇ ਪਿੰਡ ਦਾ ਸਹਿਯੋਗ ਦੇਈਦਾ, ਸਹਿਯੋਗ ਲਈਦਾ, ਇਹ ਮੇਰਾ ਕੰਮ ਆ, ਬਹੁਤ ਵਧੀਆ ਲੱਗਦਾ ਮੈਨੂੰ।
ਹਾਂ, ਚਲੋ, ਸਭ ਤੋਂ ਖੁਸ਼ੀ ਦੀ ਗੱਲ ਇਹ ਵੀ ਆ, ਜਿਹੜਾ ਪਿੰਡ ਵੱਲੋਂ ਤੁਹਾਨੂੰ ਸਹਿਯੋਗ ਮਿਲਦਾ ਪਿਆ ਨਾ।
ਹਾਂਜੀ ਹਾਂਜੀ,
ਜਦੋਂ ਪਿੰਡ ਦਾ ਹੱਥ ਸਿਰ ਤੇ ਹੋਵੇ, ਥਾਪੜਾ ਹੋਵੇ, ਤੇ ਇਹ ਬੰਦਾ ਨਹੀਂ ਡੋਲਦਾ ਹਨਾ। ਤੇ ਕਈ ਵਾਰੀ ਕਈ ਖਿਡਾਰੀ ਇਸ ਗੱਲੋਂ, ਉਮਰ ਮੈਟਰ ਨਹੀਂ ਕਰਦੀ ਬਾਈ।
ਇਹ
ਤੇ ਜੇ ਬਾਈ ਉਹਨਾਂ ਨੇ ਚੁਤਾਲੀ ਸਾਲ ਦੀ ਉਮਰ ਤੋਂ ਸ਼ੁਰੂ ਕੀਤਾ, ਪੰਤਾਲੀ ਸਾਲ ਦੀ ਉਮਰ ਤੋਂ ਸ਼ੁਰੂ ਕੀਤਾ, ਉਮਰ ਮੈਟਰ ਨਹੀਂ ਕਰਦੀ ਬਾਈ।
ਹਾਂਜੀ, ਪੰਤਾਲੀ ਸਾਲ ਤੋਂ।
ਜਦੋਂ ਪਿੰਡ ਦਾ ਸਹਿਯੋਗ ਹੋਵੇ ਹਨਾ, ਪਿੰਡ ਦਾ ਹੱਥ ਸਿਰ ਤੇ ਹੋਵੇ, ਤੇ ਇਹ ਬੰਦਾ ਉਮਰ ਕੋਈ ਵੀ ਹੋਵੇ ਉਪਲਬਧੀਆਂ ਨੂੰ ਛੂਹ ਹੀ ਲੈਂਦਾ ਹਨਾ।
ਬਿਲਕੁਲ ਜੀ, ਬਿਲਕੁਲ।
ਹਾਂ, ਤੇ ਉਹ ਜਿਉਂਦੀ ਜਿਹੜੀ ਮਿਸਾਲ ਆ ਬਾਈ ਜੀ ਹੁਣੀ ਤੁਹਾਡੇ ਸਾਹਮਣੇ ਆ।
ਤੇ ਬਾਈ ਹੋਰ ਕੋਈ ਦਿਲ ਦੀ ਗੱਲ ਕਰਨੀ ਆਪਣੇ ਦਰਸ਼ਕਾਂ ਦੇ ਨਾਲ?
ਦਿਲ ਦੀਆਂ ਬਸ ਇਹ ਆ ਵੀ ਅੱਜ ਕੱਲ੍ਹ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਲਓ। ਇੱਕ ਲੁੱਟ ਖੋਹ ਦੇ ਵਿੱਚ ਇੰਨਾ ਅੱਜ ਕੱਲ੍ਹ ਆ ਰਹੀ ਆ ਦੁਨੀਆ ਕਿ ਲੁੱਟ ਖੋਹ ਤੋਂ ਵੀ ਆਪਣੇ ਆਪ ਨੂੰ ਬਚਾਓ।
ਹਾਂ। ਹੂੰ।
ਲੁੱਟ ਖੋਹ ਦੇ ਵਿੱਚ ਜਦੋਂ ਕੋਈ ਲੁੱਟ ਖੋਹ ਕਰਦਾ, ਉਹਨੂੰ ਪੂਰਾ ਇੱਟ ਦਾ ਜਵਾਬ ਪੱਥਰ ਨਾ ਦਿਓ, ਫੇਰ ਸਹੀ ਹੁੰਦਾ।
ਨਹੀਂ, ਲੁੱਟ ਲੁੱਟ ਖੋਹ ਤੇ ਇਦਾਂ ਲੋਕੀ ਬਲੇਮ ਕਰ ਦਿੰਦੇ ਆ ਵੀ ਇੰਡੀਆ 'ਚ ਕੰਮ ਨਹੀਂ ਹੈਗਾ।
ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਵੀ ਕੰਮ ਦੀ ਕਮੀ ਹੈਗੀ ਹੈ ਇੰਡੀਆ 'ਚ?
ਇਹ ਨਿਕੰਮਾ ਕਹਿੰਦਾ ਮੈਨੂੰ ਕੰਮ ਨਹੀਂ, ਨਿਕੰਮਾ ਕਹਿੰਦਾ ਮੈਨੂੰ ਕੰਮ ਨਹੀਂ, ਤੇ ਕੰਮ ਵਾਲਾ ਕੰਮ ਵਾਲਾ ਕਹਿੰਦਾ ਕਿ ਮੇਰੇ ਕੋਲ ਵਿਹਲ ਨਹੀਂ।
ਹਾਂ। ਹਾਂ।
ਇਹ ਦੋ ਚੀਜ਼ਾਂ ਖਾਸ ਹੈ ਜੀ।
ਹਾਂ। ਹਾਂ, ਉਹ ਮੁੜ ਕੇ ਉਹ ਅ, ਕਈਆਂ ਦਾ ਦੇਖੀਦਾ ਹੈ ਵੀ ਬਾਈ ਬਹੁਤ ਵਧੀਆ ਗੱਲ ਹੋ ਰਹੀ ਸੀ, ਵਿੱਚ ਟੈਕਨੀਕਲ ਥੋੜਾ ਜਿਹਾ ਇਸ਼ੂ ਆ ਗਿਆ। ਬਾਈ ਦੀ ਉਪਲਬਧੀ ਦਿਖਾਉਂਦੇ ਆਪਾਂ ਤੁਹਾਨੂੰ। ਆਹ ਬਾਈ ਦੀ ਕਮਾਈ ਆ ਬਾਈ। ਕਹਿੰਦੇ ਆ ਵੀ ਆਹ ਮੈਡਲ ਗਲ 'ਚ ਪਵਾਉਣ ਨੂੰ ਹਨਾ ਪੂਰਾ ਸਾਲ ਦੌੜਨਾ ਪੈਂਦਾ ਇੱਕ ਮੈਡਲ ਗਲ 'ਚ ਪਵਾਉਣ ਨੂੰ। ਤੇ ਆਹ ਬਾਈ ਦੇ ਸਰਟੀਫਿਕੇਟ। ਤੇ ਬਾਈ ਹੁਣ ਆਪਾਂ ਵੀਡੀਓ the and ਕਰਨਾ ਇੱਥੇ।
ਬਿਲਕੁਲ ਜੀ।
ਤੇ ਨੌਜਵਾਨ ਪੀੜ੍ਹੀ ਨੂੰ ਤੇ ਸੰਗਤਾਂ ਨੂੰ ਕੋਈ ਆਪਣਾ ਮੈਸੇਜ ਸੁਨੇਹਾ ਦਿਓ।
ਸ਼ੇਰਾਂ ਦੀ ਕੌਮ ਬਹੁਤ ਵੱਡੀ ਗੱਲਬਾਤ ਹੈ। ਅੱਜ ਬੱਚਿਆਂ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਬਾਤਾਂ ਆ ਰਹੀਆਂ, ਨਸ਼ਿਆਂ ਤੋਂ ਬਚ ਜਾਣ, ਗਰਾਊਂਡਾਂ ਨਾਲ ਜੁੜਨ ਤੇ ਆਪਣੇ ਮਾਂ-ਬਾਪ ਦਾ ਪੂਰੀ ਤਰ੍ਹਾਂ ਕਹਿਣਾ ਮੰਨ ਕੇ ਸਾਥ ਦੇ ਕੇ ਚੱਲਣ ਬੱਚੇ, ਵਧੀਆ ਗੱਲਬਾਤ ਆ।
ਹਾਂ। ਹਾਂ। ਬਿਲਕੁਲ। ਹਾਂ।
ਇੰਨੀ ਗੱਲਬਾਤ ਕਰਦਾ। ਤੁਸੀਂ ਅੱਜ ਮੇਰੇ ਨਗਰ ਦੇ ਮੇਰੇ ਵੀਰ ਅੱਜ ਵਧਾਈ ਦੇ ਪਾਤਰ ਆ। ਆਪਾਂ ਉਸ ਮਾਲਕ ਨੂੰ ਯਾਦ ਕਰਕੇ ਤੇ ਇੱਕ ਗੁਰਬਾਣੀ ਨਾਲ ਵੀ ਜੁੜਨ ਦੀ ਜ਼ਰੂਰਤ ਆ। ਹਰ ਇੱਕ ਦਾ ਮਾਣ ਸਨਮਾਨ ਪਿਆਰ ਨਾਲ ਕਰੋ, ਵਧੀਆ ਗੱਲਬਾਤ ਲੱਗਦੀ ਆ।
ਹੂੰ।
ਚੰਗਾ ਵਾਹਿਗੁਰੂ ਜੀ, ਬਹੁਤ ਬਹੁਤ ਧੰਨਵਾਦ,
ਹਾਂ। ਬਾਈ ਜੀ ਆਪਾਂ ਵੀ ਅੱਜ ਖੜੇ ਆ ਤੁਹਾਡੀ ਖਾਤਰ ਹੀ ਖੜੇ ਆ ਇੱਥੇ ਹਨਾ, ਤੇ ਤੁਹਾਡੀ ਬਦੌਲਤ ਖੜੇ ਆ, ਜੇ ਤੁਸੀਂ ਨਾ ਮਿਲਦੇ ਤਾਂ ਸ਼ਾਇਦ ਅਸੀਂ ਵੀ ਨਾ ਖੜੇ ਹੁੰਦੇ ਇੱਥੇ।
ਸ਼ੁਕਰ ਵਾਹਿਗੁਰੂ ਜੀ। ਮੈਨੂੰ ਜਦੋਂ ਗਰਾਊਂਡਾਂ 'ਚ ਮਿਲਦੇ ਆ ਬਹੁਤ ਖੁਸ਼ੀ ਮਿਲਦੀ ਆ।
ਹਾਂ। ਹਾਂ।
ਸ਼ਾਬਾਸ਼, ਖੁੱਲ੍ਹ ਕੇ ਜੀਓ।
ਬਾਕੀ ਸਾਰੇ ਦਰਸ਼ਕਾਂ ਨੂੰ ਟਾਟਾ ਬਾਏ, ਆਪਾਂ ਮਿਲਦੇ ਹਾਂ ਗਾਂਹ ਅਗਲੀ ਵੀਡੀਓ ਦੇ ਨਾਲ, ਤੇ ਜੁੜੇ ਰਹੋ ਚੈਨਲ ਦੇ ਨਾਲ। ਜਿਨ੍ਹਾਂ ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਜਰੂਰ ਕਰੋ, ਲਾਈਕ ਕਮੈਂਟ ਤੇ ਸ਼ੇਅਰ ਵੀ ਕਰਿਓ। ਬਾਏ।